ਇਸ ਵਕਤ ਅਸੀਂ ਖੜੇ ਹਾਂ Beas ਦਰਿਆ ਦੇ ਕੰਢੇ ਤੇ। ਮੇਰੇ ਨਾਲ ਕੁਝ ਪਿੰਡ ਨਿਵਾਸੀ ਹੈਗੇ ਨੇ ਜੋ ਕਿ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਇੱਕ ਬੰਨ ਲਾ ਰਹੇ ਨੇ। ਬੋਰੀਆਂ ਭਰੀਆਂ ਨੇ ਰੇਤੇ ਦੀਆਂ, ਇਹ ਬੰਨ ਲਾਉਣ ਦੀ ਤਿਆਰੀ ਹੈ। ਇੱਥੋਂ ਟਰਾਲੀਆਂ ਵਿੱਚ ਭਰ ਭਰ ਕੇ ਰੇਤਾ ਲਿਜਾਇਆ ਜਾ ਰਿਹਾ ਹੈ।
ਇਸ ਮੌਕੇ ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ, ਕਿਉਂਕਿ ਅਸੀਂ ਆਪ ਲੋਕ, ਆਮ ਹਾਰਾ ਲੋਕ। ਅੱਗੇ ਸਾਡੀ ਡੇਰਾ ਬਾਬਾ ਨਾਨਕ ਮਦਦ ਕਰਦਾ ਸੀ, ਪਰ ਅੱਜ ਉਹ ਪਾਣੀ 'ਚ ਡੁੱਬਾ। ਪਿਛਲੇ ਸਾਲ ਉੱਥੋਂ ਸਾਨੂੰ ਮਿੱਟੀ ਮਿਲੀ ਸੀ, ਡੇਢ ਗਵਾਰ ਪਿੰਡ ਪੈਂਦਾ, ਕਲਾਨੌਰ ਪਿੰਡ ਪੈਂਦਾ, ਉਹ ਸਾਨੂੰ ਅੱਗੇ ਮਿੱਟੀ ਦੀ ਮਦਦ ਕਰਦੇ ਸੀ, ਪਰ ਐਤਕੀ ਪ੍ਰਮਾਤਮਾ ਦੀ ਉਹਨਾਂ ਨੂੰ ਵੀ ਮਾਰ ਪੈ ਗਈ।
ਦੋ ਹਜ਼ਾਰ ਤੇਈ ਚ ਪਤਾ ਸੀ ਇੱਥੋਂ ਧੁੱਸੀ ਟੁੱਟੀ ਹੈ ਔਰ ਉਦੋਂ ਥੋੜੀ ਜਿਹੀ ਮਿੱਟੀ ਪਾਤੀ ਹੈ ਤੇ ਇਹ ਵੇਟ ਕਰ ਰਹੇ ਸੀ ਕਿ ਇਹ ਮੁੜ ਕੇ ਹੜ੍ਹ ਆਏਗਾ ਤਾਂ ਫੇਰ ਇਹਨੂੰ ਪੱਕੀ ਕਰਾਂਗੇ। ਸਰਕਾਰ ਨੇ ਇਹਨੂੰ ਪੱਕਿਆ ਨਹੀਂ ਕੀਤਾ, ਮਿੱਟੀ ਪਾ ਕੇ ਛੱਡਤਾ ਸੀ। ਹੁਣ ਜਦੋਂ ਪਤਾ ਲੱਗਿਆ ਕਿ ਪਾਣੀ ਚੜ੍ਹ ਕੇ ਧੁੱਸੀ ਦੇ ਬਰੋਬਰ ਆ ਗਿਆ ਤਾਂ ਹੁਣ ਥੋੜਾ ਜਿਹਾ ਗਟਕਾ ਪਾਤਾ ਵਾ। ਸਰਕਾਰਾਂ ਕੋਲ ਪ੍ਰਬੰਧ ਹੁੰਦੇ ਆ, ਸਰਕਾਰਾਂ ਨੂੰ ਪਤਾ ਵਾ ਇਹ ਦਰਿਆ ਥੋੜੇ ਡੂੰਘੇ ਕੀਤੇ ਜਾਣ ਤੇ ਜਿੰਨੇ ਬੰਨ ਹੁੰਦੇ ਸਾਈਡਾਂ, ਦੋਨਾਂ ਸਾਈਡਾਂ ਤੇ ਇਹਨਾਂ ਦੇ ਨਾਲ ਪੱਥਰ ਦੀ ਪੱਕੀ ਲੇਅਰ ਲੱਗੇ ਤੇ ਕਿੱਦਾਂ ਧੁੱਸੀਆਂ ਟੁੱਟ ਜਾਂਦੀਆਂ ਜੀ। ਸਾਰਾ ਪੰਜਾਬ ਹੀ ਵੈਸੇ ਪੀੜਤ ਹੈ, ਪਰ Gurdaspur ਜ਼ਿਲ੍ਹੇ ਦੀ ਲੱਖਾਂ ਏਕੜ ਜ਼ਮੀਨ ਖਤਮ ਹੋ ਗਈ ਹੈ ਜੀ, ਕੁਝ ਨਹੀਂ ਮਿਲਣਾ।
ਤੁਹਾਡੀ ਜਿਹੜੀ ਤਕਲੀਫਾਂ ਨੇ, ਇਹ ਲੋਕ ਆਪਣੀ ਰਾਜਨੀਤੀ ਕਰ ਰਹੇ ਨੇ।
ਇਹ ਸਿਆਸੀ ਰੋਟੀਆਂ ਸੇਕਣ ਦੇ ਨੇ, ਭਾਵੇਂ ਸੁਖਬੀਰ ਬਾਦਲ ਹੋਵੇ, ਭਾਵੇਂ ਬ- ਪ੍ਰਤਾਪ ਸਿੰਘ ਬਾਜਵਾ ਆ ਗਿਆ ਹੋਵੇ ਤੇ ਭਾਵੇਂ ਕੋਈ ਬੀਜੇਪੀ ਆ ਗਿਆ ਹੋਵੇ। ਇਹ ਜਿਹੜਾ ਧੁੱਸੀ ਬੰਨ੍ਹ ਸੀ, ਇਹ ਇੱਕ ਸਾਨੂੰ ਗਿਫਟ ਮਿਲਿਆ ਸੀ ਕੈਰੋਂ ਪਰਿਵਾਰ ਤੋਂ, ਪਰ ਅੱਜ ਦੀ ਤਰੀਕ ਦੇ ਵਿੱਚ ਉਹ ਜਿਹੜੇ ਪੁਰਾਣੇ ਮੰਤਰੀ ਉਹ ਕੰਮ ਕਰਕੇ ਕਰਕੇ ਹੁਣ ਜਿਹੜੇ ਨਵੇਂ ਆਉਂਦੇ ਉਹ ਸਿਰਫ ਸਿਆਸੀ ਰੋਟੀਆਂ।
ਜੇ ਤੁਹਾਨੂੰ ਕੇਂਦਰ ਨਹੀਂ ਦਿੰਦੀ ਤਾਂ ਲੋਕਾਂ ਨਾਲ ਵਾਅਦੇ ਕਿਉਂ ਝੂਠੇ ਕਰਦੇ ਹੋ? ਜੇ ਮੰਨ ਲੈਂਦੇ ਆ ਕੇਂਦਰ ਕੋਲ ਕੇਂਦਰ ਦਾ ਬਣਦਾ ਫੰਡ ਕੇਂਦਰ ਨੂੰ ਜ਼ਰੂਰ ਦੇਣਾ ਚਾਹੀਦਾ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਵੱਜਣਾ ਚਾਹੀਦਾ। ਪਰ ਜੇ ਮੈਂ ਵਾਅਦਾ ਕਰਦਾ ਕਿ ਮੈਂ ਇੰਨਾ ਕਰ ਸਕਦਾ ਵਾਂ, ਮੇਰੇ ਕੋਲ ਹੋਣਾ ਵਾ ਜਾਂ ਮੇਰਾ ਪਿੱਛੋਂ ਆਉਣਾ ਵਾ, ਤੇ ਮੈਂ ਕਵਾਂ ਹੀ ਉਨੀ ਕੁ ਗੱਲ ਜਿੰਨੀ ਕੁ ਮੈਂ ਕਰ ਸਕਦਾ ਵਾਂ। ਐਵੇਂ ਮਰੀ ਮੁਰਗੀ ਮਰੀ ਬੱਕਰੀ ਦੇ ਪੈਸੇ ਮੈਂ ਦਵਾਂਗਾ ਤੇ ਦਿੱਤਾ ਕੁਝ ਵੀ ਨਹੀਂ ਹੈ। ਇਹ ਗੱਲਾਂ ਕਹਿਣ ਨੂੰ ਜਿਹੜੀਆਂ ਨਾ ਉਹ ਕੁਝ ਹੋਰ ਹੈ, ਕਰਨ ਨੂੰ ਕੁਝ ਹੋਰ ਹੈ। ਸਾਡੇ ਬਾਹਰ ਦੀ ਸਟੇਟ 'ਚ ਕਿਤੇ ਆਫਤ ਆਉਂਦੀ ਹੈ ਨਾ ਤੇ ਪੰਜਾਬੀ ਉੱਥੇ ਵੀ ਜਾ ਕੇ ਖੜਦੇ ਆ, ਪਰ ਬਾਹਰਲੀ ਸਟੇਟ ਨੇ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਹੁਣ ਤੱਕ।
ਮਤਲਬ ਜਦ ਤੱਕ ਅਸੀਂ ਇਹ ਸਵਾਲ ਨਹੀਂ ਕਰਾਂਗੇ, ਸਾਡੇ 'ਚ ਕਦੇ ਬਦਲਾਅ ਨਹੀਂ ਆਊਗਾ। ਪੜ੍ਹਿਆ ਲਿਖਿਆ ਬੰਦਾ ਵੀ ਤਿੰਨ ਸੌ ਯੂਨਿਟ ਫ੍ਰੀ ਲੈ ਰਿਹਾ। ਸਾਡਾ ਕਿਰਦਾਰ ਡਾਊਨ ਹੋ ਗਿਆ, ਸਾਡਾ ਕਰੈਕਟਰ ਡਾਊਨ ਹੋ ਗਿਆ ਬੇਟਾ। ਅਸੀਂ ਅਖਲਾਕ, ਅਸੀਂ ਰੋਜ਼ ਗੁਰਦੁਆਰੇ ਵੀ ਜਾਂਦੇ ਆ ਬੇਟਾ, ਇਹ ਬਹੁਤ ਸੀਰੀਅਸ ਗੱਲਾਂ ਨੇਗੀਆਂ।
ਅਸੀਂ ਪੰਜਾਬੀ ਉਹ ਵਾਂ, ਸੋ ਛਿੱਤਰ ਵੀ ਖਾਣ ਡਿਆ, ਸੋ ਗੰਢਾ ਵੀ ਖਾਧਾ, ਹੁਣ ਫਿਰ ਆ ਕੇ ਫਿਰ ਆਪਣੇ ਕਿੱਲੇ ਤੇ ਆ ਗਏ ਨਾ। ਹੁਣ ਜਦੋਂ ਹੜ੍ਹਾਂ ਦੀ ਦੋ ਵਾਰੀ ਮਾਰ ਪੈ ਗਈ, ਪਤਾ ਲੱਗ ਗਿਆ ਵੀ ਕੋਈ ਨਹੀਂ ਸਾਡਾ ਹੁਣ।
ਇਸ ਵਕਤ ਅਸੀਂ ਖੜੇ ਹਾਂ Beas ਦਰਿਆ ਦੇ ਕੰਢੇ ਤੇ। ਮੇਰੇ ਨਾਲ ਕੁਝ ਪਿੰਡ ਨਿਵਾਸੀ ਹੈਗੇ ਨੇ ਜੋ ਕਿ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਇੱਕ ਬੰਨ ਲਾ ਰਹੇ ਨੇ। ਸਾਡੇ ਨਾਲ ਪਿੰਡ ਨਿਵਾਸੀ ਨੇ, ਮੈਂ ਜਾਣਨਾ ਚਾਹਾਂਗਾ, ਸਰ ਇਹ ਦੱਸੋ ਵੀ ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਉਪਰਾਲੇ ਕਰ ਰਹੇ? ਮੈਂ ਚਾਹਾਂ ਕੈਮਰਾ ਪਰਸਨ ਥੋੜਾ ਦਿਖਾ ਦੇਣ ਕਿ ਸਾਰੀਆਂ ਜਿਹੜੀਆਂ ਬੋਰੀਆਂ ਭਰੀਆਂ ਨੇ ਰੇਤੇ ਦੀਆਂ, ਇਹ ਬੰਨ ਲਾਉਣ ਦੀ ਤਿਆਰੀ ਹੈ। ਇੱਥੋਂ ਟਰਾਲੀਆਂ ਵਿੱਚ ਭਰ ਭਰ ਕੇ ਰੇਤਾ ਲਿਜਾਇਆ ਜਾ ਰਿਹਾ ਹੈ। ਕਿਹੜਾ ਪਿੰਡ ਹੈ ਸਰਦਾਰ ਜੀ? ਪਹਿਲਾਂ ਆਪਣਾ ਨਾਂ ਦੱਸੋ ਤੇ ਪਿੰਡ ਦੱਸੋ ਆਪਣਾ।
ਮੇਰਾ ਨਾਮ ਸਰਬਜੀਤ ਸਿੰਘ ਲਾਲੀਆ ਜੀ,
ਹੂੰ
ਪੁਰਾਣਾ ਸ਼ਾਲਾ ਸਾਡਾ ਪਿੰਡ ਹੈ ਤੇ ਅਸੀਂ ਇਸ ਟਾਈਮ ਖੜੇ ਆ ਦੌਵਲ ਟਾਂਡਾ ਜਿਹੜਾ ਮੋੜ ਪੈਂਦਾ ਵਾ Beas ਦਰਿਆ ਦੇ ਕੰਢੇ ਤੇ। ਕਿਸਾਨ ਜਿੰਨੇ ਵੀ ਇੱਥੇ ਜਥੇਬੰਦੀਆਂ ਵਾ, ਉਹਨਾਂ ਵੱਲੋਂ ਅਸੀਂ ਆਏ ਹਾਂ। ਸਾਡੀ ਆਪਣੀ ਜਥੇਬੰਦੀ ਆ ਪਗੜੀ ਸੰਭਾਲ ਜੱਟਾ ਲਹਿਰ, ਤੇ ਇਹ ਸਾਰੇ ਅਸੀਂ ਰਲ ਕੇ ਕੰਮ ਕਰ ਰਹੇ ਹਾਂ ਔਰ ਇਲਾਕਾ ਨਿਵਾਸੀ ਇੱਥੇ ਸਾਡੇ ਦੋ ਹਜ਼ਾਰ ਤੇਈ ਵਿੱਚ ਇੱਥੋਂ ਧੁੱਸੀ ਟੁੱਟੀ ਸੀ ਤੇ ਲਗਭਗ ਸੌ ਪਿੰਡ ਹੜ੍ਹ ਦੀ ਮਾਰ ਹੇਠ ਆਇਆ ਸੀ। ਉਹ ਜਿਹੜੀ ਧੁੱਸੀ ਹੈ ਉਹਦੇ ਨਾਲ ਅਠਾਸੀ ਚੋਂ ਜਿੱਥੇ ਟੁੱਟੀ ਸੀ ਨਾ, ਉਹ ਇਸ ਵਾਰੀ ਟੁੱਟਣ ਦਾ ਖਦਸ਼ਾ ਸੀ, ਯਾਨੀ ਸਿਮ ਰਹੀ ਸੀ ਥੱਲਿਓਂ। ਤੇ ਵੀਹ ਪੱਚੀ ਦਿਨ ਤੋਂ ਅਸੀਂ ਲਗਾਤਾਰ ਉੱਥੇ ਸੇਵਾ ਚੱਲ ਰਹੀ ਹੈ, ਉਹਦੇ ਨਾਲ ਆਪਾਂ ਮਿੱਟੀ ਦੇ ਬੋਰੇ ਭਰ ਭਰ ਕੇ ਲਗਾ ਕੇ ਉਹਨੂੰ ਪੱਕਾ ਕਰ ਰਹੇ ਹਾਂ ਕਿ ਦੁਬਾਰਾ ਇੱਥੋਂ ਨਾ ਟੁੱਟੇ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ। ਪਰ ਫਿਰ ਵੀ ਸਾਡੇ ਜਿੰਨਾ ਇਹ ਇਲਾਕਾ ਵਾ, ਘੱਟ ਤੋਂ ਘੱਟ ਹਜ਼ਾਰ ਦੋ ਹਜ਼ਾਰ ਏਕੜ ਫਸਲਾਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਨੇ। ਗੰਨੇ ਦੀ ਸਾਰੀ ਖੇਤੀ ਹੁੰਦੀ ਹੈ ਇੱਥੇ, ਕਿਉਂਕਿ ਇੱਥੇ ਸਾਡੇ ਲਾਗੋਂ ਇੱਕ ਕਿਲੋਮੀਟਰ ਧੁੱਸੀ ਜਿਹੜੀ ਆ ਉਹ ਉੱਤੇ ਪੁਲ ਬਣਿਆ ਹੋਇਆ ਵਾ, ਉਹ ਪਾਣੀ ਜਿਹੜਾ ਨਿੱਕੇ ਦਰਿਆ ਦਾ ਬਾਹਰ ਕੱਢਣ ਵਾਸਤੇ। ਪਰ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉਹ ਪਾਣੀ ਬੈਕ ਮਾਰਦਾ ਤੇ ਸਾਰੀਆਂ ਫਸਲਾਂ ਵਿੱਚ ਪਾਣੀ ਹੈ। ਇਸ ਟਾਈਮ ਕਾਫੀ ਮੋਟਰਾਂ ਜਿਹੜੀਆਂ ਡੁੱਬੀਆਂ ਹੋਈਆਂ ਨੇ, ਫਸਲਾਂ ਜਿਹੜੀਆਂ ਉਹ ਡੁੱਬੀਆਂ ਹੋਈਆਂ ਨੇ। ਤੇ ਅਸੀਂ ਫਿਰ ਵੀ ਸਾਡਾ ਇਲਾਕਾ ਜਿੰਨਾ ਵੀ ਹੈ, ਜਿੰਨੇ ਵੀ ਲੋਕ ਇੱਥੇ ਆਉਂਦੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਆਪਣਾ ਸਮਾਂ ਕੱਢ ਕੇ ਸਾਡੇ ਲੋਕਾਂ ਨਾਲ ਖਲੋਤੇ ਆ। ਖਾਸ ਕਰਕੇ ਦਸੂਹਾ, ਮੁਕੇਰੀਆਂ ਜਾਂ ਅਗਲੇ ਪਿੰਡਾਂ ਤੋਂ ਜਿਹੜੇ ਲੋਕ ਮਿੱਟੀ ਲੈ ਕੇ ਆਏ ਆ, ਆਪਾਂ ਸਾਡੀ ਜਥੇਬੰਦੀ ਵੱਲੋਂ, ਆਪਾਂ ਸਾਰਿਆਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਭਾਈ ਤੁਸੀਂ ਸਾਡਾ ਸਾਥ ਦਿੱਤਾ ਤੇ ਇਹ ਧੁੱਸੀ ਨੂੰ ਅਸੀਂ ਰੋਕ ਕੇ ਰੱਖੀ। ਪਾਣੀ ਆਇਆ ਬਹੁਤ ਹੈ, ਪਰ ਆਪਾਂ ਇਹ ਪੰਜਾਬੀਆਂ ਦਾ ਜਜ਼ਬਾ ਹੈ ਕਿ ਆਪਾਂ ਸਾਰਿਆਂ ਨੇ ਮਿਹਨਤ ਕੀਤੀ ਹੈ ਤੇ ਇੱਥੇ ਆਪਾਂ ਧੁੱਸੀ ਨੂੰ ਬੰਨ੍ਹ ਲਾ ਕੇ ਤੇ ਇਹ ਗਾੜੀ ਘਰਾਂ ਨੂੰ ਜਿਹੜਾ ਨੁਕਸਾਨ ਪਹੁੰਚਣਾ ਸੀ ਉਹਨੂੰ ਬਚਾ ਲਿਆ, ਪਰ ਫਸਲਾਂ ਨਹੀਂ ਬਚਾ ਸਕੇ ਕਿਉਂਕਿ ਬਾਰਿਸ਼ ਹੀ ਇੰਨੀ ਹੋਈ ਹੈ ਤੇ ਪਾਣੀ ਬੈਕ ਵੀ ਵੱਜਾ ਵਾ।
ਇਸ ਮੌਕੇ ਸਾਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ, ਕਿਉਂਕਿ ਅਸੀਂ ਆਪ ਲੋਕ, ਆਮ ਹਾਰਾ ਲੋਕ, ਟਾਂਡਾ, ਦਸੂਆ, ਜਿੱਥੋਂ ਵੀ ਮੇਰੇ ਵੀਰ ਵੱਡੇ ਵੱਡੇ ਟਰਾਲੀਆਂ ਭਰ ਕੇ ਲਿਆਉਂਦੇ ਨੇ। ਤੇ ਅਸੀਂ ਇੱਕ ਅਪੀਲ ਕੀਤੀ ਮੈਂ ਆਪਣੇ ਗਰੁੱਪ 'ਚ ਵੀ ਸਾਨੂੰ ਮਿੱਟੀ ਦੀ ਜ਼ਰੂਰਤ ਆ, ਕਿਉਂਕਿ ਸਾਡੇ ਕੋਲ ਮਿੱਟੀ ਦੀ ਘਾਟ ਆ। ਪਰ ਲੋਕ ਆਮ ਹਾਰਾ ਸੇਵਾ ਲੈ ਕੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਲੈ ਕੇ ਪਹੁੰਚੇ।
ਕਿੱਥੋਂ ਕਿੱਥੋਂ ਤੁਹਾਡੇ ਜਿਹੜੇ ਆ ਰਹੇ ਨੇ ਲੋਕ? ਜਿਵੇਂ ਆਪਾਂ ਦੇਖ ਵੀ ਰਹੇ ਹਾਂ ਇੱਥੇ ਮਿੱਟੀ ਦੀ ਕਾਫੀ ਬੋਰੀਆਂ ਪਈਆਂ ਨੇ, ਆਸ-ਪਾਸ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਦੂਰ ਦਰਾਡੇ ਦੇ ਲੋਕ ਵੀ ਆ ਰਹੇ ਨੇ।
ਬਹੁਤ ਬਹੁਤ ਦੂਰੋਂ ਜੀ, ਮੈਂ ਕੀ ਕਹਿ ਰਿਹਾ ਬਹੁਤ ਬਹੁਤ ਦੂਰੋਂ। ਪਰ ਅੱਜ ਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਗੇ ਸਾਡੀ ਡੇਰਾ ਬਾਬਾ ਨਾਨਕ ਮਦਦ ਕਰਦਾ ਸੀ, ਪਰ ਅੱਜ ਉਹ ਪਾਣੀ 'ਚ ਡੁੱਬਾ। ਪਿਛਲੇ ਸਾਲ ਉੱਥੋਂ ਸਾਨੂੰ ਮਿੱਟੀ ਮਿਲੀ ਸੀ, ਡੇਢ ਗਵਾਰ ਪਿੰਡ ਪੈਂਦਾ, ਕਲਾਨੌਰ ਪਿੰਡ ਪੈਂਦਾ, ਉਹ ਸਾਨੂੰ ਅੱਗੇ ਮਿੱਟੀ ਦੀ ਮਦਦ ਕਰਦੇ ਸੀ। ਪਰ ਅੱਜ ਕੀ ਪਰਮਾਤਮਾ ਦੀ ਉਹਨਾਂ ਨੂੰ ਵੀ ਮਾਰ ਪੈ ਗਈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਸਹੀ ਸਲਾਮਤ, ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਘਰਾਂ 'ਚ ਬਹਿਣ। ਤੇ ਕਿਉਂਕਿ ਐਤਕੀ ਅਸੀਂ ਬਚੇ ਇਸ ਕਰਕੇ ਆ ਵੀ ਜਿਹੜਾ ਸਾਡੇ ਨਾਲ ਦਾ ਬੰਨ ਸੀ ਨਾ ਹੁਸ਼ਿਆਰਪੁਰ ਵਾਲਾ, ਉਹ ਬੰਨ ਟੁੱਟ ਗਿਆ ਤੇ ਇਸ ਬੰਨ ਨੂੰ ਅਸੀਂ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ, ਕਿਉਂਕਿ ਜਿੱਦਾਂ ਨੂੰ ਪਤਾ ਲੱਗਾ ਕਿ ਪਾਣੀ ਸਿੰਮਣ ਲੱਗ ਪਿਆ, ਆਪਾਂ ਆਪ ਮੁਹਾਰੇ ਲੋਕ ਹਜ਼ਾਰਾਂ ਦੀ ਗਿਣਤੀ 'ਚ ਇਸ ਮੌਕੇ ਲੋਕ ਘਰਾਂ ਨੂੰ ਪੱਠੇ ਪੁੱਠੇ ਪਾਉਣ ਚੱਲ ਗਏ। ਪਰ ਫਿਰ ਵੀ ਉਹਨਾਂ ਦਾ ਧੰਨਵਾਦ ਆ ਜਿਹੜੇ ਬਾਹਰੋਂ ਮਿੱਟੀ, ਟਾਂਡਿਓਂ ਮਿੱਟੀ ਬਹੁਤ ਆਈ, ਦਸੂਹੇ ਮਿੱਟੀ ਆਈ, ਲਾਗੇ ਪਾਰ ਟੇਰਕਿਆਣਾ ਪਿੰਡ ਆ, ਉੱਥੋਂ ਬੜੀ ਸਾਨੂੰ ਮਦਦ ਮਿਲੀ। ਮੈਂ ਇਹਨਾਂ ਲੋਕਾਂ ਦਾ ਧੰਨਵਾਦ ਕਰਦਾ ਕਿਉਂਕਿ ਰਾਸ਼ਨ ਇਹ ਤਾਂ ਖਾਧਾ ਨਹੀਂ ਜਾਂਦਾ, ਤੇ ਬਹੁਤਾ ਧੰਨਵਾਦ ਕਰਦਾ ਤੁਹਾਡੇ ਜਿੰਨੇ ਵੀ ਚੈਨਲ ਵਾਲੇ ਆ, ਕਿਉਂਕਿ ਇਹਨਾਂ ਦੀ ਇਹ ਇਹਨਾਂ ਦਾ ਇੱਕ ਸਾਡਾ ਸਹਾਰਾ ਰਹਿ ਗਿਆ। ਸਰਕਾਰ ਕੋਲ ਸਾਨੂੰ ਕੋਈ ਉਮੀਦ ਨਹੀਂ।
ਨਹੀਂ, ਸਰਕਾਰ ਚਲੋ ਚੈਨਲਾਂ ਦਾ ਤਾਂ ਕੰਮ ਹੈਗਾ ਜੀ, ਘਰ ਸਾਡਾ ਤਾਂ ਕੰਮ ਹੈ, ਲੇਕਿਨ ਸਰਕਾਰਾਂ ਜਿਹੜਾ ਕਹਿ ਰਹੇ ਨੇ, ਕਾਫੀ ਰੌਲਾ ਵੀ ਪੈ ਰਿਹਾ ਵੀ ਸਰਕਾਰ ਦੇ ਪ੍ਰਬੰਧ ਨਹੀਂ ਸੀ ਕੀਤੇ। ਮਤਲਬ ਮੈਂ ਥੋੜ੍ਹਾ ਜਿਹਾ ਫੈਕਚੁਅਲੀ ਜਾਨਣਾ ਚਾਹਾਂਗਾ ਵੀ ਪ੍ਰਬੰਧ ਸਰਕਾਰਾਂ ਦੇ ਹੱਥ ਵੱਸ ਹੁੰਦੇ ਨੇ ਜਾਂ ਤੁਹਾਡੇ ਹਿਸਾਬ ਨਾਲ ਕੀ ਐਸਾ ਸਰਕਾਰਾਂ ਕਰ ਸਕਦੀਆਂ ਸੀ ਜੋ ਕਿ ਉਹਨਾਂ ਨੇ ਨਹੀਂ ਕੀਤਾ, ਜੇ ਇਹ ਆਪਾਂ ਸਮਝਾ ਸਕੀਏ ਲੋਕਾਂ ਨੂੰ।
ਭਾਜੀ, ਦੋ ਹਜ਼ਾਰ ਤੇਈ ਚ ਪਤਾ ਸੀ ਇੱਥੋਂ ਧੁੱਸੀ ਟੁੱਟੀ ਹੈ ਔਰ ਉਦੋਂ ਥੋੜ੍ਹੀ ਜਿਹੀ ਮਿੱਟੀ ਪਾਤੀ ਹੈ ਤੇ ਇਹ ਵੇਟ ਕਰ ਰਹੇ ਸੀ ਕਿ ਇਹ ਮੁੜ ਕੇ ਹੜ੍ਹ ਆਏਗਾ ਤਾਂ ਫੇਰ ਇਹਨੂੰ ਪੱਕੀ ਕਰਾਂਗੇ। ਸਰਕਾਰ ਨੇ ਇਹਨੂੰ ਪੱਕਿਆ ਨਹੀਂ ਕੀਤਾ, ਮਿੱਟੀ ਪਾ ਕੇ ਛੱਡਤਾ ਸੀ। ਹੁਣ ਜਦੋਂ ਪਤਾ ਲੱਗਿਆ ਕਿ ਪਾਣੀ ਚੜ੍ਹ ਕੇ ਧੁੱਸੀ ਦੇ ਬਰੋਬਰ ਆ ਗਿਆ ਤਾਂ ਹੁਣ ਥੋੜ੍ਹਾ ਜਿਹਾ ਗਟਕਾ ਪਾਤਾ ਵਾ। ਸਰਕਾਰਾਂ ਕੋਲ ਪ੍ਰਬੰਧ ਹੁੰਦੇ ਆ, ਸਰਕਾਰਾਂ ਨੂੰ ਪਤਾ ਵਾ ਇਹ ਦਰਿਆ ਥੋੜ੍ਹੇ ਡੂੰਘੇ ਕੀਤੇ ਜਾਣ ਤੇ ਜਿੰਨੇ ਬੰਨ੍ਹ ਹੁੰਦੇ ਸਾਈਡਾਂ, ਦੋਨਾਂ ਸਾਈਡਾਂ ਤੇ ਇਹਨਾਂ ਦੇ ਨਾਲ ਪੱਥਰ ਦੀ ਪੱਕੀ ਲੇਅਰ ਲੱਗੇ ਤੇ ਕਿੱਦਾਂ ਧੁੱਸੀਆਂ ਟੁੱਟ ਜਾਂਦੀਆਂ ਜੀ।
ਹੂੰ
ਸਰਕਾਰਾਂ ਕੋਲ ਪ੍ਰਬੰਧ ਹੁੰਦੇ, ਸਰਕਾਰ ਟੈਕਸ ਤੇ ਸਾਡਾ ਹੀ ਹੈ ਨਾ, ਪਰ ਉਹਨੂੰ ਸਹੀ ਇਸਤੇਮਾਲ ਹੀ ਨਹੀਂ ਕਰਦੇ। ਜਿੰਨੇ ਮੰਤਰੀ, ਜਿੰਨੇ ਐਮਐਲਏ ਘਰ ਆਪਣੇ ਭਰਦੇ ਆ। ਜੇ ਤੇ ਕੰਮ ਪਬਲਿਕ ਦਾ ਕਰਨ ਤੇ ਕਦੀ ਵੀ ਪਬਲਿਕ ਨੂੰ ਪ੍ਰੋਬਲਮ ਨਹੀਂ ਹੁੰਦੀ। ਜ਼ਮੀਨਾਂ 'ਚ ਪਾਣੀ ਹਰ, ਤੁਸੀਂ ਯਕੀਨ ਕਰਕੇ ਜਾਣਿਓ ਕਿ ਸਾਡੇ Gurdaspur ਜ਼ਿਲ੍ਹੇ ਦੀ, ਖਾਸ ਕਰਕੇ ਸਾਰਾ ਪੰਜਾਬ ਹੀ ਵੈਸੇ ਪੀੜਤ ਹੈ, ਪਰ Gurdaspur ਜ਼ਿਲ੍ਹੇ ਦੀ ਲੱਖਾਂ ਏਕੜ ਜ਼ਮੀਨ ਖਤਮ ਹੋ ਗਈ ਹੈ ਜੀ, ਕੁਛ ਨਹੀਂ ਮਿਲਣਾ। ਜੇ ਇਕਾਹਠ ਸੌ ਰੁਪਈਆ ਸਰਕਾਰ ਕਹਿੰਦੀ ਵੀ ਹੈ, ਪਰ ਉਹ ਵੀ ਉਹਨਾਂ ਲੋਕਾਂ ਨੂੰ ਨਹੀਂ ਮਿਲਦਾ ਜਿਨ੍ਹਾਂ ਦੀਆਂ ਖਰਾਬ ਹੋਈਆਂ ਹੁੰਦੀਆਂ, ਜਿਹੜੇ ਆਪਣੇ ਚਹੇਤੇ ਉਹ ਲੈ ਜਾਂਦੇ ਆ। ਇੱਥੇ ਹੋਇਆ ਜੀ।
ਦੇਖੋ, ਇੱਥੇ ਅਸੀਂ ਨਾ ਗਰਾਊਂਡ ਜ਼ੀਰੋ ਤੇ ਖੜੇ ਆ ਤੇ ਜੋ ਪਿੰਡਾਂ ਦੇ ਲੋਕਾਂ ਦੇ ਨਾਲ ਜੋ ਕਿ ਆਪਣੇ ਲਈ ਇੰਤਜ਼ਾਮ ਕਰ ਰਹੇ ਨੇ, ਜੋ ਵੀ ਇਹਨਾਂ ਨੇ ਪ੍ਰਬੰਧ ਕੀਤੇ ਨੇ, ਜਿਵੇਂ ਇਹਨਾਂ ਨੇ ਦੱਸਿਆ, ਤੇ ਅਸੀਂ ਜੋ ਟੀਵੀ ਚੈਨਲਾਂ ਦੇ ਉੱਤੇ ਅਖਬਾਰਾਂ 'ਚ ਜੋ ਖਬਰਾਂ ਸੁਣਦੇ ਆਂ, ਜਾਂ ਅੱਜ ਵੀ ਹੁਣ ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ ਸਾਡੇ ਖਜ਼ਾਨਾ ਮੰਤਰੀ, ਬੀਜੇਪੀ ਕੇਂਦਰ ਸਰਕਾਰ, ਬੀਜੇਪੀ ਵਾਲੇ ਇਹਨਾਂ ਨੂੰ ਕਹੀ ਜਾਂਦੇ ਨੇ। ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ, ਤੁਸੀਂ ਸਾਰੇ ਦੱਸੋ ਕਿ ਜਿਹੜੇ ਲੀਡਰ ਇੱਕ ਦੂਸਰੇ ਤੇ ਉਹਨਾਂ ਤੋਹਮਤਬਾਜ਼ੀ ਕਰ ਰਹੇ ਨੇ, ਤੁਹਾਡੀ ਜਿਹੜੀ ਸੰਤਾਪ ਹੈ, ਤੁਹਾਡੀ ਜਿਹੜੀ ਤਕਲੀਫਾਂ ਨੇ, ਇਹ ਲੋਕ ਆਪਣੀ ਰਾਜਨੀਤੀ ਕਰ ਰਹੇ ਨੇ, ਤੇ ਤੁਹਾਨੂੰ ਕੀ ਮਹਿਸੂਸ ਹੁੰਦਾ?
Head straight toward Bela, Baharampur Road, Gurdaspur Road, then sharp right onto Bela, Baharampur Road.
ਇਹਨਾਂ ਗੱਲਾਂ ਸੁਣਦੇ ਹੋ ਕਿ ਇਸ ਵਕਤ ਆਪਣੇ ਕੋਲ ਸਮਾਂ ਨਹੀਂ ਹੈਗਾ ਸਾਰੀ ਗੱਲਾਂ ਬਾਤਾਂ ਸੁਣਨ ਦਾ?
ਵੇਖੋ ਜੀ, ਮੈਂ ਇਹ ਪਹਿਲੀ ਗੱਲ ਤਾਂ ਇਹ ਕਹੂੰਗਾ ਵੀ ਸਾਡੇ ਨਾਲ ਅਕਾਲੀ ਵੀ ਖਲੋਤੇ ਆ, ਕਾਂਗਰਸੀ ਵੀ ਖਲੋਤੇ ਆ, ਇਸ ਮੌਕੇ ਵਿੱਚ ਹੀ ਸਾਰੇ ਗਰੁੱਪ ਬੈਠੇ ਆ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਸਿਆਸੀ ਰੋਟੀਆਂ ਸੇਕਣ ਦੇ ਨੇ, ਭਾਵੇਂ ਸੁਖਬੀਰ ਬਾਦਲ ਹੋਵੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਆ ਗਿਆ ਹੋਵੇ ਤੇ ਭਾਵੇਂ ਕੋਈ ਬੀਜੇਪੀ ਆ ਗਿਆ ਹੋਵੇ। ਤੇ ਜੇ ਇਹ ਚਾਹੁੰਦੇ ਕਿ ਉਦੋਂ ਤੋਂ ਪਹਿਲਾਂ ਵੀ ਪ੍ਰਬੰਧ ਹੋ ਸਕਦਾ ਸੀ, ਪਰ ਹੁਣ ਲੋਕਾਂ ਨੂੰ ਆ ਜਿਹੜਾ ਹੜ੍ਹ ਦੇ ਨਾਲ ਸਿਆਸੀ ਰੋਟੀਆਂ ਸੇਕੀਆਂ ਜ਼ਿਆਦਾ ਜਾ ਰਹੀਆਂ ਵਾ, ਤੇ ਲੋਕ ਜਿਹੜੇ ਆਪ ਮੁਹਾਰੇ ਜਿਹੜੇ ਘਰਾਂ ਦੇ ਵਿੱਚ ਜੋ ਪ੍ਰਬੰਧ ਆ ਇਹ ਕਰਨ ਦੇ ਨੇ। ਮੈਂ ਤੇ ਇੱਥੇ ਬੋਲ ਦਿੰਦਾ, ਕਈ ਵਾਰੀ ਮੇਰਾ ਗੁੱਸਾ ਵੀ ਕਰ ਜਾਂਦੇ ਨੇ। ਮੈਂ ਇਹ ਬੇਨਤੀ ਕਰਦਾ ਵੀ ਹੁਣ ਸਿਆਸੀ ਰੋਟੀਆਂ ਸੇਕਣ ਦਾ ਟਾਈਮ ਨਹੀਂ, ਹੁਣ ਲੋਕਾਂ ਦੇ ਨਾਲ ਖੜਾ ਹੁੰਦਾ। ਹੁਣ ਇੱਕ ਖਬਰ ਆ ਰਹੀ ਸੀ ਇੱਥੇ ਕਾਂਗਰਸ ਵਾਲੇ ਚਾਲੀ ਟਿੱਪਰ ਭੇਜੇ ਤੇ ਉਹਨਾਂ ਦੂਜਿਆਂ ਡੱਕ ਤੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੀ ਸਿਆਸੀ ਰੋਟੀਆਂ ਨਾ ਸੇਕੀਏ ਕਿ ਲੋ ਇਹ ਸਾਰਿਆਂ ਨੂੰ ਸਰਕਾਰਾਂ ਨੂੰ ਪਤਾ ਵੀ ਸੱਤਰ ਸਾਲ ਦਾ ਪਝੱਤਰ ਸਾਲ ਰਾਜ ਕਰਦੇ ਹੋ ਗਿਆ। ਇਹ ਜਿਹੜਾ ਧੁਸੀ ਬੰਨ੍ਹ ਸੀ, ਇਹ ਇੱਕ ਸਾਨੂੰ ਗਿਫਟ ਮਿਲਿਆ ਸੀ ਕੈਰੋਂ ਪਰਿਵਾਰ ਕੋਲ। ਸਾਨੂੰ ਇਹ ਕੈਰੋਂ ਪਰਿਵਾਰ ਨੇ, ਸਾਡੇ ਲੋਕਾਂ ਨੇ ਨਾ ਦਸ ਦੇ ਸਾਡੇ ਬਜ਼ੁਰਗ ਪਏ ਸੀ, ਉਹਨਾਂ ਨੂੰ ਗੁਲਦਸਤਾ ਦਿੱਤਾ ਸੀ ਕਾਹੀ ਦਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਮੈਂ ਇਹੋ ਜਿਹਾ ਬੰਨ੍ਹ ਲਾ ਕੇ ਜਾਵਾਂਗਾ, ਤੁਸੀਂ ਜਿਹੜੀ ਕਾਹੀ ਨੂੰ ਤਰਸੋਗੇ, ਤੇ ਬਿਲਕੁਲ ਤਰਸਦੇ ਸੀ। ਤੇ ਪਰ ਅੱਜ ਦੀ ਤਰੀਕ ਦੇ ਵਿੱਚ ਉਹ ਜਿਹੜੇ ਪੁਰਾਣੇ ਮੰਤਰੀ ਉਹ ਕੰਮ ਕਰਕੇ ਕਰਕੇ ਹੁਣ ਜਿਹੜੇ ਨਵੇਂ ਆਉਂਦੇ ਸਿਰਫ ਸਿਆਸੀ ਰੋਟੀਆਂ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਕਰਨੀ ਚਾਹੁੰਦਾ ਬੇਨਤੀ, ਇਹ ਇਹ ਸਾਰਿਆਂ ਨੂੰ ਪਤਾ ਸੀ ਵੀ ਕਾਂਗਰਸੀ ਵੀ ਰੱਜੇ ਸੀ ਤੇ ਅਕਾਲੀ ਵੀ ਰੱਜੇ ਸੀ। ਤੇ ਇੱਥੇ ਵਿੱਚ ਜਿਹੜੇ ਹੁਣ ਆਮ ਵਾਲੇ ਸੀ ਨਾ, ਜਿੰਨੇ ਵੀ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆ, ਉਹ ਬਿਲਕੁਲ ਜ਼ੀਰੋ ਗਰਾਊਂਡ ਤੋਂ ਉੱਠਿਆ ਬੰਦਾ, ਭੁੱਖਾ ਸੀ। ਇਹਦੇ ਨਾਲ ਤੁਸੀਂ ਚੱਲ ਜਾਓ ਫਤਿਹਗੜ੍ਹ ਚੂੜੀਆਂ ਚੱਲ ਜਾਓ, ਬਟਾਲੇ ਚੱਲ ਜਾਓ, ਸ਼ਹਿਰੀ ਕਲਸੀ ਆ, ਉਹ ਇੱਕ ਲੱਤਾਂ ਬਾਹਾਂ ਮਲਣ ਵਾਲਾ ਇਸ ਮੌਕੇ ਉਹਨੇ ਕਰੋੜਾਂ ਦੀ ਜਾਇਦਾਦ ਕਿੱਥੋਂ ਬਣਾ ਲਈ? ਇਹ ਤੁਸੀਂ ਦੇਖਣ ਵਾਲੀ ਚੀਜ਼ ਆ ਵੀ ਸਾਡੇ ਸਾਢੇ ਤਿੰਨਾਂ ਸਾਲਾਂ 'ਚ ਇਹਨਾਂ ਨੇ ਇੰਨੀ ਇੰਨੀ ਜਾਇਦਾਦ ਬਣਾ ਲਈ, ਸਾਨੂੰ ਕਿੱਥੋਂ ਮਿਲਣਾ ਸੀ? ਸਾਨੂੰ ਇਹ ਨਹੀਂ ਦੇ ਸਕਦੇ। ਸੁਖਬੀਰ ਬਾਦਲ ਵੀ ਰੱਜੇ ਪੁੱਜੇ ਖਾਨਦਾਨ ਚੋਂ ਸੀ ਤੇ ਜਿਹੜੇ ਕਾਂਗਰਸੀ ਪਰਿਵਾਰ ਆ, ਇਹ ਵੀ ਰੱਜੇ ਪੁੱਜੇ ਪਰਿਵਾਰ ਤੋਂ। ਇਹ ਇਹ ਲੋਕਾਂ ਦਾ ਦੁੱਧ ਜੇ ਖਾਂਦੇ ਵੀ ਹੋਣਗੇ ਨਾ ਤਾਂ ਥੋੜ੍ਹਾ ਖਾਂਦੇ ਸੀ, ਇਹ ਤਾਂ ਸਾਰਾ ਹੀ ਖਾ ਗਏ ਆ। ਇਹ ਤਾਂ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਇਹ ਸਾਡਾ ਹਲਕਾ ਇੰਚਾਰਜ ਆ, ਪਿੰਡ ਦੇ ਸਰਪੰਚਾਂ ਨੂੰ ਨਹੀਂ ਕੱਖ ਵੀ ਦਿੱਤਾ। ਜਿਹੜੇ ਸਰਪੰਚ ਕਾਂਗਰਸ ਦੀਆਂ ਪਈਆਂ ਗ੍ਰਾਂਟਾਂ ਸੀ, ਅਕਾਲੀ ਦਲ ਦੀਆਂ ਗ੍ਰਾਂਟਾਂ ਪਈਆਂ ਸੀ, ਉਹੀ ਇਹ ਵਰਤ ਕੇ ਉਹਨਾਂ 'ਚ ਵੀ ਹਿੱਸਾ ਲੈ ਗਏ ਤੇ ਅੱਜ ਤੱਕ ਕੋਈ ਪਿੰਡ ਦੀ ਗਲੀ ਨਾਲੀ ਨਹੀਂ ਬਣੀ ਇਹਨਾਂ ਕੋਲ। ਪਰ ਅੱਜ ਦੀ ਤਰੀਕ 'ਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜੇ ਮੈਂ ਘਰੋਂ ਸੌ ਕਿੱਲੇ ਦਾ ਮਾਲਕ ਹਾਂ ਨਾ, ਤੇ ਮੈਂ ਜੇ ਦਸ ਤੁਹਾਡੀ ਕੁੰਡੀ ਲਾਵਾਂਗਾ ਵੀ ਤੇ ਦੋ ਚਾਰ ਕਿੱਲੇ ਦੀ ਲਾਵਾਂਗਾ। ਇਹ ਤਾਂ ਜ਼ੀਰੋ ਕਿੱਲੇ, ਇਹਨਾਂ ਦੀ ਇੱਕ ਇੱਕ ਕਿੱਲਾ ਪੈਲੀ ਸੀ, ਇਹਨਾਂ ਨੇ ਹੁਣ ਸੌ ਸੌ ਕਿੱਲਾ ਪੈਲੀ ਬਣਾ ਲਈ ਆ। ਇਸ ਕਰਕੇ ਅਸੀਂ ਇਹਨਾਂ ਕੋਲ ਆਸ ਨਹੀਂ ਕਰਦੇ, ਆਮ ਵਾਲੇ ਖਤਮ ਹੀ ਖਤਮ ਹੈ। ਅੱਜ ਸਰਦਾਰ ਸ਼ਮਸ਼ੇਰ ਸਿੰਘ ਨੂੰ ਲਾਗੇ ਕਿਸੇ ਪਿੰਡ 'ਚ ਬਿਆਨਪੁਰ ਲਾਗੇ ਕੁੱਟਮਾਰ ਹੋ ਗਈ, ਉੱਥੇ ਉਹਨਾਂ ਨੂੰ ਵੀਹਾਂ ਬੰਦਿਆਂ ਨੇ ਪਰਚਾ ਕਰਵਾਤਾ ਨਜਾਇਜ਼ ਪਰਚਾ। ਹੁਣ ਜਦੋਂ ਵਿਰੋਧ ਕਰਦੇ ਆ ਲੋਕਾਂ ਨੇ ਵਿਰੋਧ ਕਰਨਾ ਹੀ ਕਰਨਾ ਜੀ। ਜੇ ਮੈਨੂੰ ਚੁਣਿਆ, ਮੈਂ ਪਗੜੀ ਸੰਭਾਲਦਾ, ਜ਼ਿਲ੍ਹਾ ਪ੍ਰਧਾਨ ਆ ਇਸ ਮੌਕੇ ਕਿਸਾਨ ਆਗੂ, ਤਾਂ ਲੋਕ ਮੇਰੇ ਤੇ ਆਣ ਕੇ ਪੁੱਛਣ ਡਿਆ ਵੀ ਭਾਜੀ ਪੈਂਹਠ ਰੁਪਈਏ ਨਹੀਂ ਪੈਣ ਡੇ, ਪੈਂਹਠ ਰੁਪਈਏ। ਮੈਂ ਸਰਕਾਰ ਦੇ ਤੁਹਾਡੇ ਚੈਨਲ ਤੇ ਇੱਕ ਮੀਡੀਆ ਤੇ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਤੁਸੀਂ ਜਿਹੜਾ ਬਜਟ ਪਾਸ ਕੀਤਾ ਉਹਦੇ ਵਿੱਚ ਸਾਡੇ ਪੈਸੇ ਕੱਢ ਕੇ ਰੱਖੇ ਆ, ਸਾਢੇ ਤਿੰਨ ਸੌ ਕਰੋੜ ਰੁਪਈਆ ਵਾ ਜਿਹੜਾ ਕਿਸਾਨਾਂ ਦਾ, ਇਕਾਹਠ ਰੁਪਈਏ ਪੰਜਾਹ ਪੈਸੇ ਦੇ ਨਾਲ, ਤੁਸੀਂ ਉਹ ਦੇ ਦਿਓ, ਉਹ ਦੇ ਦਿਓ, ਘੱਟ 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 ਮਦਦ ਹੋ ਜਾਏ। ਜਿਹੜੇ ਸਾਡੇ ਗੰਨੇ ਡੁੱਬੇ, ਮੇਰੇ ਆਪਣੇ ਆ ਜਾਓ, ਮੈਂ ਦਿਖਾਣਾ ਚਾਲੀ ਕਿੱਲੇ ਗੰਨੇ ਪਾਣੀ ਦੀ ਮਾਰ ਥੱਲੇ ਆ। ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਦਰਿਆ ਸਾਰਾ ਮਾਰਿਆ ਗਿਆ, ਰਾਵੀ ਸਾਰੀ ਮਾਰੀ ਗਈ, ਇਹ ਗੰਨੇ ਦਾ ਖੇਤਰ ਆ, ਇਹ ਗੰਨੇ ਦੇ ਖੇਤਰ 'ਚ ਤੁਸੀਂ ਖਲੋਤੇ ਹੋ। ਬੇਨਤੀ ਹੈ ਤੁਹਾਡੇ ਚੈਨਲ ਦੇ ਰਾਹੀਂ ਵੀ ਇਹਨਾਂ ਨੂੰ ਕਰਿਓ ਸਵਾਲ ਵੀ ਜਿਹੜੇ ਇਕਾਹਠ ਰੁਪਈਏ ਸਾਢੇ ਤਿੰਨ ਸੌ ਕਰੋੜ ਰੁਪਈਆ ਬਣਦਾ, ਸਾਡਾ ਸਾਢੇ ਤਿੰਨ ਸੌ ਕਰੋੜ ਰੁਪਈਆ, ਕਿਉਂਕਿ ਸਾਡੇ ਹਰ ਬੰਦੇ ਦੀਆਂ ਦਸ ਵੀਹ ਟਰਾਲੀਆਂ, ਦਸ ਵੀਹ ਟਰਾਲੀਆਂ ਗਈਆਂ ਵਾ ਤੇ ਦੋ ਦੋ ਚਾਰ ਚਾਰ ਲੱਖ ਰੁਪਈਆ ਬਣਦਾ ਵਾ, ਤੇ ਹਰ ਬੰਦਾ ਆਪਣੀ ਮਦਦ ਆਪ ਕਰ ਸਕਦਾ, ਇਹਨਾਂ ਕੋਲ ਤਾਂ ਨਹੀਂ ਹੋਣੀ ਜੀ। ਅਸੀਂ ਤੁਹਾਨੂੰ ਸਾਡੇ ਪੈਸੇ ਸਾਨੂੰ ਦੇ ਦਿਓ,
ਸਾਡੇ ਪੈਸੇ ਸਾਨੂੰ ਦੇ ਜਿਹੜੇ ਸਾਡੇ ਕਿਸਾਨਾਂ ਦੇ ਪੈਸੇ ਆ ਉਹੀ ਵਾਪਸ ਪਾ ਦੇਣ, ਕਿਉਂਕਿ ਦੂਸਰੀ ਫਸਲ ਤਿਆਰ ਹੋ ਗਈ ਸੀ, ਜਿੰਨਾ ਖਰਚਾ ਹੋਣਾ ਸੀ।
ਮਤਲਬ ਗੰਨੇ ਦਾ ਬਕਾਇਆ ਆਪਾਂ ਕਹਿ ਰਹੇ ਹਾਂ ਨਾ ਜਿਹੜਾ,
ਹਾਂ, ਪਿਛਲਾ ਬਕਾਇਆ ਪਿਛਲਾ, ਹੁਣ ਤੇ ਗੰਨਾ ਤਿਆਰ।
ਉਹ ਤਾਂ ਕਹਿ ਰਹੇ ਵੀ ਸਾਡਾ ਸੱਠ ਹਜ਼ਾਰ ਕੇਂਦਰ ਨੇ ਆਰਡੀਐਫ ਨਹੀਂ ਦਿੱਤਾ। ਹੁਣ ਗੱਲ ਉਹੀ ਆ ਰਹੀ ਹੈ ਨਾ ਵੀ ਉਹ ਕੇਂਦਰ ਸਰਕਾਰ ਨੂੰ ਕਹਿੰਦੇ ਵੀ ਉਹ ਵੀਹ ਹਜ਼ਾਰ ਕਰੋੜ ਦੇਵੇ, ਸੱਠ ਹਜ਼ਾਰ ਕਰੋੜ ਦੇਵੇ, ਲੇਕਿਨ ਆਪਾਂ ਆਪਣੇ ਹੀ ਬਕਾਇਆ ਹਜੇ ਕਿਸਾਨ ਤਰਸਦਾ ਪਿਆ ਇੱਥੇ।
ਦੇਖੋ ਜੀ, ਵੀ ਮੇਰੇ ਕੋਲ ਕੋਈ ਮੇਰੇ ਘਰ 'ਚ ਦੋ ਲੱਖ ਰੁਪਈਆ ਹੈਗਾ ਤਾਂ ਮੈਂ ਕਿਸੇ ਨਾਲ ਵਾਅਦਾ ਹੀ ਤਾਂ ਕਰਾਂ ਕਿ ਮੈਂ ਦੋ ਲੱਖ ਮੇਰੇ ਕੋਲ ਪਿਆ, ਮੈਂ ਤੈਨੂੰ ਦੇ ਦਾਂਗਾ। ਜੇ ਤੁਹਾਨੂੰ ਕੇਂਦਰ ਨਹੀਂ ਦਿੰਦੀ ਤਾਂ ਲੋਕਾਂ ਨਾਲ ਵਾਅਦੇ ਕਿਉਂ ਝੂਠੇ ਕਰਦੇ ਹੋ?
ਜੇ ਮੰਨ ਲੈਂਦੇ ਆ ਕੇਂਦਰ ਕੋਲ ਕੇਂਦਰ ਦਾ ਬਣਦਾ ਫੰਡ ਕੇਂਦਰ ਨੂੰ ਜ਼ਰੂਰ ਦੇਣਾ ਚਾਹੀਦਾ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਵੱਜਣਾ ਚਾਹੀਦਾ। ਪਰ ਜੇ ਮੈਂ ਵਾਅਦਾ ਕਰਦਾ ਕਿ ਮੈਂ ਇੰਨਾ ਕਰ ਸਕਦਾ ਵਾਂ, ਮੇਰੇ ਕੋਲ ਹੋਣਾ ਵਾ ਜਾਂ ਮੇਰਾ ਪਿੱਛੋਂ ਆਉਣਾ ਵਾ, ਤਾਂ ਮੈਂ ਕਵਾਂ ਹੀ ਉਨੀ ਕੁ ਗੱਲ ਜਿੰਨੀ ਕੁ ਮੈਂ ਕਰ ਸਕਦਾ ਵਾਂ। ਐਵੇਂ ਮਰੀ ਮੁਰਗੀ ਮਰੀ ਬੱਕਰੀ ਦੇ ਪੈਸੇ ਮੈਂ ਦਵਾਂਗਾ ਤੇ ਦਿੱਤਾ ਕੁਛ ਵੀ ਨਹੀਂ ਹੈ। ਇਹ ਗੱਲਾਂ ਕਹਿਣ ਨੂੰ ਜਿਹੜੀਆਂ ਨਾ ਉਹ ਕੁਝ ਹੋਰ ਹੈ, ਕਰਨ ਨੂੰ ਕੁਝ ਹੋਰ ਹੈ। ਇਹ ਹਰਿਆ ਚਾਰਾ ਇਹ ਉਹਦੇ ਵਾਸਤੇ ਜਾ ਰਿਹਾ ਵਾ, ਜਿਹਨਾਂ ਦੇ ਲੋਕ ਲੋਕਾਂ ਦੇ ਚਾਰੇ ਖਤਮ ਹੋ ਗਏ ਆ, ਡੰਗਰਾਂ ਵਾਸਤੇ ਇਹ ਹਰਿਆ ਚਾਰਾ ਜਾ ਰਿਹਾ ਵਾ।
ਡੇਰੇ ਬਾਬਾ ਨਾਨਕ ਜਾ ਰਿਹਾ।
ਇਹ ਉਧਰ ਸੇਵਾ ਲੈ ਕੇ ਜਾ ਰਹੇ ਮੇਰੇ ਵੀਰ, ਹਰ ਤਰ੍ਹਾਂ ਦੀ ਸੇਵਾ ਜਾ ਰਹੀ ਆ, ਕਿਉਂਕਿ ਪੰਜਾਬੀ ਪੰਜਾਬੀਆਂ ਨਾਲ ਖੜ ਗਏ ਆ, ਬਾਹਰੋਂ ਕੋਈ ਨਹੀਂ ਕਿਸੇ ਨਾਲ ਖੜਿਆ। ਸਾਡੇ ਬਾਹਰ ਦੀ ਸਟੇਟ 'ਚ ਕਿਤੇ ਆਫਤ ਆਉਂਦੀ ਆ ਨਾ ਤੇ ਪੰਜਾਬੀ ਉੱਥੇ ਵੀ ਜਾ ਕੇ ਖੜਦੇ ਆ, ਪਰ ਬਾਹਰਲੀ ਸਟੇਟ ਨੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਹੁਣ ਤੱਕ।
ਸਰਦਾਰ ਸਾਹਿਬ, ਅਸੀਂ ਨਾ ਸਾਰੇ ਚੰਡੀਗੜ੍ਹ ਤੋਂ ਆਏ ਆ।
ਠੀਕ ਹੈ ਜੀ, ਚਲੋ ਸੁਣੋ ਗੱਲ।
ਮੈਂ ਵੀ ਆਰਮੀ ਚੋਂ ਰਿਟਾਇਰ ਹੋਇਆ, ਬੱਤੀ ਤੇਤੀ ਸਾਲ ਹੋ ਗਏ ਮੈਨੂੰ,
ਅੱਛਾ, ਬੋਲੋ ਬੋਲੋ।
ਬੋਲੋ ਬੋਲੋ।
ਤੇ ਅਸੀਂ ਵੀ ਇਹਨਾਂ ਦੇ ਨਾਲ ਫਿਰ ਰਹੇ ਆ। ਆਪਾਂ ਹੁਣ ਇਹ ਤੁਹਾਡੇ 'ਚ ਵੀ ਕੋਈ ਫੌਜ ਵਾਲੇ ਹੋਣੇ ਆ ਮੁੰਡੇ ਇੱਥੇ, ਸਾਡੀ ਜਥੇ ਸਾਡੇ ਜਥੇਬੰਦੀਆਂ ਬਹੁਤ ਕੰਮ ਕਰ ਰਹੀਆਂ Gurdaspur, ਅੰਮ੍ਰਿਤਸਰ।
ਬਹੁਤ ਹੀ
ਸਵਾਲ ਪੈਦਾ ਇਹ ਹੁੰਦਾ, ਹੁਣ ਆ ਯੰਗ ਜਨਰੇਸ਼ਨ ਖੜੀ ਹੈ, ਆਪਾਂ ਤਾਂ ਬੁੜੇ ਹੋ ਗਏ, ਪੰਜਾਬ ਬਾਰੇ ਸਾਰੀ ਗੱਲਾਂ ਕਰਦੇ ਆ ਆਪਾਂ, ਪੰਜਾਬ 'ਚ ਪ੍ਰੋਬਲਮ ਹੈ, ਬਟ ਇਹਦੇ ਹੱਲ ਕੀ ਨੇ? ਇੱਕ ਚੀਜ਼ ਤਾਂ ਇਹ ਆ ਵੀ ਆਪਾਂ ਸਾਰੇ ਬਟੇ ਹੋਏ ਆ, ਛੋਟੇ ਛੋਟੇ ਗਰੁੱਪਾਂ 'ਚ ਵੱਟ ਗਏ ਆ। ਅਸੀਂ ਹੁਣ ਪੰਜਾਬ ਨੂੰ ਕਿਵੇਂ ਸਾਂਭੀਏ? ਆ ਹੁਣ ਯੰਗ ਬੱਚੇ ਖੜੇ ਆ, ਇਹਨਾਂ ਦਾ ਭਵਿੱਖ ਕੀ ਆ? ਤੁਸੀਂ ਦੂਜੀਆਂ ਸਟੇਟਾਂ 'ਚ ਜਰਾ ਜਾ ਕੇ ਦੇਖੋ, ਉਹਨਾਂ ਸਟੇਟਾਂ 'ਚ ਕੋਈ ਆਏ ਨਹੀਂ ਹੈਗਾ ਬਈ ਮੈਂ ਆਪਦੀ ਸਟੇਟ ਛੱਡ ਕੇ ਕੈਨੇਡਾ ਜਾਣਾ, ਅਮਰੀਕਾ ਜਾਣਾ। ਅਸੀਂ ਆਪਦੇ ਸਟੇਟ ਨੂੰ ਰੌਲਾ ਸਭ ਤੋਂ ਜ਼ਿਆਦਾ ਪਾਉਂਦੇ ਆ।
ਇਹਦਾ ਜਵਾਬ ਦਵਾਂ,
ਦਿਲ ਵੀ ਮੇਰਾ ਇੱਥੇ ਵੱਸਦਾ, ਮੇਰੀ ਆਤਮਾ ਵੀ ਵੱਸਦੀ ਹੈ, ਬਟ ਮੈਨੂੰ ਮੌਕਾ ਲੱਗੇ ਮੈਂ ਹੁਣ ਕੈਨੇਡਾ ਤੁਰ ਜੂੰਗਾ। ਨਾ ਮੇਰੀ ਲੱਤ ਉਰੇ ਆ, ਨਾ ਮੇਰੀ ਲੱਤ ਉੱਥੇ ਆ, ਨਾ ਮੇਰਾ ਮਨ ਇੱਥੇ ਆ, ਨਾ ਮੇਰਾ ਮਨ ਉੱਧਰ ਹੈ। ਇਹ ਸਾਡੀ ਇੱਕ ਕੜਿੱਚੀ ਜੀ ਫਸੀ ਹੋਈ ਆ ਪੰਜਾਬੀਆਂ ਦੀ। ਹੁਣ ਅਸੀਂ ਆਹ ਲੱਗੇ ਹੋਏ ਆ।
ਇਹਦਾ ਇਹਦਾ ਜਵਾਬ ਦੇਣਾ ਤੁਹਾਨੂੰ ਜੀ ਸਰਦਾਰ।
ਨਹੀਂ, ਮੈਂ ਪਤਾ ਕੀ ਆ, ਮੈਂ ਸਗੋਂ ਤੁਹਾਡੇ ਨਾਲੋਂ ਮੇਰੇ ਨਾਲੋਂ ਜ਼ਿਆਦਾ ਸਮਝ ਇਹਨਾਂ ਨੂੰ ਹੋਣੀ ਚਾਹੀਦੀ ਆ। ਕੱਲ੍ਹ ਨੂੰ ਇਹਨਾਂ ਦੇ ਬੱਚੇ ਵੱਡੇ ਹੋਣੇ ਆ, ਇਹਨਾਂ ਨੇ ਉਰੇ ਰਹਿਣਾ ਪੰਜਾਬ ਦੇ ਵਿੱਚ, ਇਹਨਾਂ ਨੂੰ ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਐਡਰੈਸ ਕਰਨ ਦੀ ਲੋੜ ਹੈ। ਅਸੀਂ ਧਰਮ 'ਚ ਵੱਟੇ ਫਿਰਦੇ ਆ, ਜਾਤ ਪਾਤਾਂ 'ਚ ਵੱਟੇ ਫਿਰਦੇ ਆ। ਇਹਨਾਂ ਨੂੰ ਕੁਛ ਨਹੀਂ ਚੀਜ਼ ਇਹ ਚਾਹੀਦੀ। ਇਹਨਾਂ ਨੂੰ ਇਹ ਚਾਹੀਦਾ ਸਾਨੂੰ ਇਨਫਰਾਸਟ੍ਰਕਚਰ ਵਧੀਆ ਹੋਵੇ, ਵਧੀਆ ਗਵਰਨੈਂਸ ਹੋਵੇ, ਸਾਡੇ ਸਕੂਲ ਵਧੀਆ ਹੋਣ, ਸਾਡੀ ਹੈਲਥ ਸਿਸਟਮ ਵਧੀਆ ਹੋਵੇ। ਹੁਣ ਜਿਵੇਂ ਤੁਸੀਂ ਸਾਰੇ ਕਹਿੰਦੇ ਆਪਾਂ ਪੰਜਾਬੀ ਵੀ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪ ਦਾ ਆਪ ਦਾ ਕਰ ਲੈਂਦੇ ਆ, ਫਿਰ ਵੀ ਸਾਡੇ ਪੌਣੇ ਚਾਰ ਲੱਖ ਕਰੋੜ ਸਾਡੇ ਤੇ ਕਰਜ਼ਾ ਹੈ। ਜੇ ਸਟੇਟ ਤੇ ਕਰਜ਼ਾ ਤਾਂ ਇਹਦਾ ਮਤਲਬ ਮੇਰੇ ਘਰ ਤੇ ਹੀ ਕਰਜ਼ਾ ਹੈ, ਸਾਡੇ ਤੇ ਵੀ ਕਰਜ਼ਾ, ਤੇ ਉਹ ਕਰਜ਼ਾ ਬਣਿਆ ਕਿਵੇਂ? ਹੁਣ ਮੇਰੇ ਵਰਗਾ ਪੜ੍ਹਿਆ ਲਿਖਿਆ ਬੰਦਾ ਵੀ ਤਿੰਨ ਸੌ ਯੂਨਿਟ ਫ੍ਰੀ ਲੈ ਰਿਹਾ। ਸਾਡਾ ਕਿਰਦਾਰ ਡਾਊਨ ਹੋ ਗਿਆ, ਸਾਡਾ ਕਰੈਕਟਰ ਡਾਊਨ ਹੋ ਗਿਆ ਬੇਟਾ।
ਇੱਥੇ ਬੋਲਣਾ ਜੀ।
ਅਸੀਂ ਇਖਲਾਕ, ਅਸੀਂ ਰੋਜ਼ ਗੁਰਦੁਆਰੇ ਵੀ ਜਾਂਦੇ ਆ ਬੇਟਾ, ਇਹ ਬਹੁਤ serious ਗੱਲਾਂ ਨੇਗੀਆਂ।
Head south toward Bela, Baharampur Road, Gurdaspur Road, then sharp right onto Bela, Baharampur Road.
ਸਾਨੂੰ ਆਹ ਸੋਚਣ ਦੀ ਲੋੜ ਹੈ ਵੀ ਅਸੀਂ ਆਪਦਾ ਇਖਲਾਕ ਕਿਵੇਂ ਉੱਚਾ ਕਰੀਏ, ਅਸੀਂ ਨਾ ਬਟੀਏ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੰਨ ਲਓ ਮੈਂ ਸੌ ਕਿੱਲਾ ਗੰਨਾ ਲਾਇਆ ਵਾ, ਮੈਂ ਮੁਕੇਰੀਆਂ ਮਿੱਲ ਨੂੰ ਫ੍ਰੀ ਦੇਣ ਦਿਆਂ, ਲੋਕਾਂ ਨੂੰ ਫ੍ਰੀ ਦੇਣ ਦਿਆਂ। ਕੱਲ੍ਹ ਨੂੰ ਮੈਨੂੰ ਮੇਰੇ ਕੋਲ ਪੈਸੇ ਮੁੱਕ ਗਏ, ਮੈਂ ਕਰਜ਼ਾ ਲੈ ਲਿਆ ਸੈਂਟਰ ਗੌਰਮੈਂਟ ਕੋਲ, ਮੈਂ ਫੇਰ ਫ੍ਰੀ ਵੰਡਦਾ। ਮੈਂ ਇਹ ਚਾਹੁੰਦਾ ਵਾਂ ਕਾਂਗਰਸ ਸਰਕਾਰ ਵੀ ਆ ਜਾਏ, ਅਕਾਲੀ ਵੀ ਆ ਜਾਣ, ਭਾਵੇਂ ਆਮ ਵਾਲੇ ਆ ਜਾਣ, ਬੀਜੇਪੀ, ਸਾਨੂੰ ਚਾਹੀਦਾ ਹੀ ਕੁੱਖ ਨਹੀਂ ਮੁਫਤ। ਸਾਨੂੰ ਸਾਨੂੰ ਚਾਹੀਦਾ ਕੀ ਆ, ਸਾਡੇ ਪਰਿਵਾਰ 'ਚ ਇੱਕ ਮੇਰੇ ਸਾਰੇ ਪਰਿਵਾਰ 'ਚ ਇੱਕ ਮੁਲਾਜ਼ਮ ਨਹੀਂਗਾ, ਤੁਸੀਂ ਪੰਜੀ ਹਜ਼ਾਰ 'ਚ ਨੌਕਰੀ ਦਿਓ, ਅਸੀਂ ਵਧੀਆ ਬਿੱਲ ਤਾਰਾਂਗੇ, ਵਧੀਆ ਚੌਲ ਖਾਵਾਂਗੇ। ਸਾਨੂੰ ਨਾ ਤੇ ਦਿਓ ਕਣਕ ਚੌਲ। ਅਸੀਂ ਮੈਂ ਵੀਹ ਮੋਟਰਾਂ ਲਾਈਆਂ ਵਾ ਤੇ ਮੈਨੂੰ ਪੰਜ ਸੌ ਰੁਪਏ ਜਿੱਦਾਂ ਬਾਦਲ ਪਹਿਲਾਂ ਬਿੱਲ ਲਾਉਂਦਾ ਸੀ, ਪੰਜ ਸੌ ਰੁਪਏ ਬਿੱਲ ਦੇਣ ਲੱਗੇ ਕੋਈ ਔਖਿਆਈ ਨਹੀਂ, ਕਿਉਂਕਿ ਮੈਂ ਇੱਕ ਮੋਟਰ ਦੇ ਉੱਤੇ ਦਸ ਕਿੱਲੇ ਪੈਲੀ ਸਾਂਭਣ ਡਿਆ, ਤੇ ਜੇ ਮੈਨੂੰ ਮਹੀਨੇ ਦਾ ਪੰਜ ਸੌ ਰੁਪਏ ਦੇਣਾ ਪਿਆ ਕੋਈ ਗੱਲ ਨਹੀਂ ਏਡੀ ਵੱਡੀ ਹੈਗੀ। ਪਰ ਇੱਥੇ ਕੀ ਆ, ਸਾਨੂੰ ਇਸ ਚੀਜ਼ ਵੰਡ ਕੇ, ਪਰ ਸਰਕਾਰਾਂ ਵੀ ਧੋਖੇ 'ਚ ਜਾ ਰਹੀਆਂ ਵਾ, ਸਰਕਾਰਾਂ ਵੀ ਡਾਊਨ 'ਚ ਜਾ ਰਹੀਆਂ, ਸਰਕਾਰਾਂ ਵੀ ਧੋਖੇ 'ਚ ਜਾ ਰਹੀਆਂ।
ਯੰਗ ਬੱਚਿਆਂ ਨੂੰ ਪੁੱਛੋ, ਅਸੀਂ ਤਾਂ ਬੁੜੇ ਹੋ ਗਏ, ਇਹਨਾਂ ਨੂੰ ਸਾਨੂੰ ਪੰਜਾਬ ਚਾਹੀਦਾ ਚਾਹੀਦਾ।
ਨੌਕਰੀ ਨੌਕਰੀ ਦੇਣ, ਨੌਕਰੀ ਦੇਣ ਪੰਦਰਾਂ ਪੰਦਰਾਂ ਹਜ਼ਾਰ ਨਹੀਂ ਜਾਣਗੇ ਜੀ ਬਾਹਰ। ਮੇਰਾ ਮੇਰਾ ਆਪਣਾ ਨਿੱਜੀ ਮਸਲਾ, ਮੈਂ ਨਹੀਂ ਬਾਹਰ ਜਾਊਂਗਾ, ਪਰ ਪੰਦਰਾਂ ਵੀਹ ਹਜ਼ਾਰ ਰੁਪਈਏ 'ਚ ਇਹ ਮੁਲਾਜ਼ਮ ਮੁੰਡੇ ਮੇਰੇ ਭਤੀਜੇ ਆ, ਇਹ ਸਾਰੇ ਪੜ੍ਹੇ ਨੇ।
ਨਹੀਂ ਨਹੀਂ, ਇੱਕ ਮਿੰਟ, ਆਪਾਂ ਉਹਨਾਂ ਨੂੰ ਬੋਲਣ ਦਈਏ, ਕੋਈ ਗੱਲ ਨਹੀਂ।
ਪਰ ਕਹਿਣ ਦਾ ਮਤਲਬ ਜਦੋਂ ਤੁਸੀਂ ਬੱਸ ਦਾ ਕਿਰਾਇਆ ਫ੍ਰੀ ਕਰਤਾ, ਸਵੇਰੇ ਅੰਮ੍ਰਿਤਸਰ ਨੂੰ ਜਾਣਾ ਹੋਵੇ ਜੀ ਸੱਤ ਵਜੇ ਤੋਂ ਲੱਗ ਛੇ ਵਜੇ ਤੋਂ ਲੱਗ ਸੱਤ ਵਜੇ ਤੱਕ ਸਰਦਾਰਾਂ ਦੀਆਂ ਪੱਗਾਂ ਲੱਥ ਜਾਂਦੀਆਂ ਉੱਥੇ ਬੱਸ ਚੜ੍ਹਨ ਲੱਗਿਆਂ, ਕਿਉਂ ਬੀਬੀਆਂ ਚੜ੍ਹਨ ਨਹੀਂ ਦਿੰਦੀਆਂ, ਮੁਫਤ ਕਰਕੇ ਲੋਕੀ ਤੇ
ਮੁਫਤਖੋਰ ਬਣਾਤੇ ਸਾਰੇ।
ਮੁਕਤ ਖੋਰ ਬਣਾਤੇ ਜੀ। ਅੱਗੇ ਸ਼ਹੀਦਾਂ ਜਾਂਦੇ ਨਹੀਂ ਐਤਵਾਰ, ਕਿਉਂਕਿ ਕਿਰਾਇਆ ਨਹੀਂ ਸੀ ਜੇਬ 'ਚ ਹੁੰਦਾ। ਹੁਣ ਬੀਬੀਆਂ ਬੰਦਾ ਨਹੀਂ ਉੱਥੇ ਹੁੰਦਾ ਸਿੱਧੀ, ਚਲ ਜਿਓ ਵੇਖ ਲਿਓ, ਵਿਚਾਰਾ ਚੁਪਹਿਰਾ ਸਾਹਿਬ ਕੱਟਣ ਜਾਂਦੀਆਂ, ਸਾਰੀਆਂ ਬੀਬੀਆਂ ਜਾਂਦੀਆਂ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ।
ਨਹੀਂ, ਦੇਖੋ ਦੇਖੋ ਮੈਂ ਇਸ 'ਚ ਥੋੜਾ ਐਡ ਕਰਦਾ। ਮੁਫਤਖੋਰ ਬਣਾਉਣ ਦੀ ਗੱਲ ਇਹ ਸੀ ਵੀ ਇਹ ਸਾਡਾ ਜਿਹੜਾ ਪੋਲੀਟੀਸ਼ੀਅਨ ਹੈ, ਲੀਡਰ ਹੈ, ਇਹ ਤਾਂ ਚਾਹੁੰਦਾ ਕਿ ਐਵੇਂ ਆਉਣ ਤੇ ਖੈਰਾਤਾਂ ਵੰਡਣ। ਮੇਰੀ ਗੱਲ ਸਮਝੇ?
ਹਾਂਜੀ,
ਇਹ ਆਂਦੇ ਨੇ ਵੀ ਫੋਟੋਆਂ ਕਰਵਾਈਏ, ਖੈਰਾਤਾਂ ਵੰਡੀਏ ਤੇ ਲੋਕਾਂ ਨੂੰ ਭਿਖਾਰੀ ਬਣਾ ਕੇ ਦਿਖਾਈਏ ਤੇ ਖੁਦ ਦਿਆਨਤਦਾਰ ਬਣ ਕੇ ਦੁਨਾ- ਦੁਨੀਆ ਦੀ ਨਜ਼ਰ 'ਚ ਦਿਖੀਏ। ਜਿਹੜੀ ਸਰਦਾਰ ਸਾਹਿਬ ਨੇ ਗੱਲ ਕੀਤੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਕਿ ਜਿਹੜੇ ਮੁਫਤਖੋਰੀਆਂ ਦੀ ਆਦਤ ਪਾ ਗਈ ਹੈ ਤੇ ਲੋਕਾਂ ਨੂੰ ਚਲੋ ਆਦਤ ਪੈ ਜਾਂਦੀ ਹੈ, ਲ- ਸਰ- ਲੋਕਾਂ ਨੂੰ ਲੱਗਦਾ ਸਰਕਾਰ ਸਹੂਲਤ ਦੇ ਰਹੀ ਹੈ, ਲੇਕਿਨ ਸਾਡੇ ਕਿਰਦਾਰ ਦੀ ਕਾਸਟ ਉੱਤੇ, at the expense of our character ਹੈਗਾ ਜੀ।
ਮੈਂ ਤੁਹਾਨੂੰ ਗੱਲ ਇੱਕ ਸਹਿਮਤ ਹੋਰ ਹੋਣ ਲੱਗਾ। ਮੈਂ ਚੰਗਾ ਭਲਾ ਜ਼ਿਮੀਂਦਾਰ ਬੰਦਾ ਵਾਂ ਜੀ, ਮੈਂ ਵੀ ਡੀਪੂ ਦਾ ਕਾਰਡ ਬਣਵਾਇਆ ਵਾ ਜੀ। ਕਿਉਂ ਬਣਵਾਇਆ? ਇਹ ਮੇਰੇ ਸਰਪੰਚ ਸਾਹਿਬ ਇੱਥੇ ਖਲੋਤੇ, ਕਹਿੰਦਾ ਤੂੰ ਕਿਉਂ ਨਹੀਂ ਲੈਣ ਡਿਆ ਜੋ ਸਾਰਾ ਪਿੰਡ ਲੈਣ ਡਿਆ, ਅਮਰੀਕਾ ਵਾਲੇ ਲੈਣ ਡਿਆ, ਤੂੰ ਤੇ ਜ਼ਿਮੀਂਦਾਰਾ ਕਰਦਾ। ਮੈਂ ਇਹ ਬੇਨਤੀ ਕਰਦਾ ਸਾਰਿਆਂ ਦੇ ਕਾਰਡ ਕੱਟੇ ਜਾਣ ਤੇ ਸਾਰਿਆਂ ਜਿਹੜੇ ਬੱਸਾਂ ਦੇ ਕਿਰਾਏ ਆ ਇਹ ਵੀ ਕੱਟੇ ਜਾਣ। ਜੇ ਜੇ ਭਗਵੰਤ ਮਾਨ ਨੇ ਆਪਣੇ ਪੰਜਾਬ 'ਚ ਸਰਕਾਰ ਲਿਆਉਣੀ ਹੈ ਨਾ, ਇੱਕ ਤੇ ਇਹ ਕੀਤਾ ਜਾਵੇ ਤੇ ਦੂਜਾ ਜਿਹੜਾ ਆਪਾਂ
ਉਹ ਪਹਿਲੀ ਵਾਰ ਮੈਂ ਸੁਣ ਰਿਹਾ ਕੋਈ ਕਹਿ ਰਿਹਾ ਵੀ ਸਾਡੇ ਫ- ਸਹੂਲਤਾਂ ਘਟਾਓ, ਤੇ ਮੈਨੂੰ ਲੱਗਦਾ ਪੰਜਾਬੀਆਂ ਨੂੰ ਹੁਣ ਕਰਨਾ ਪੈਣਾ।
ਘਟਾਓ ਜੀ,
ਤੁਸੀਂ ਜੋ ਦੇਣਾ ਉਹ ਦੇ ਨਹੀਂ ਪਾ ਰਹੇ ਹੋ। ਅੱਜ ਉਹ ਹਾਲਾਤ ਅੱਜ ਹੈਗੇ ਨੇ, ਆਪਾਂ ਜਿੱਥੇ ਖੜੇ ਜੋ ਕਰਦੇ ਪਏ ਆ, ਇਹ ਵੀ ਸਰਕਾਰਾਂ ਦੇ ਕੰਮ ਸੀ। ਹੁਣ ਮੁਫਤ ਦੀ ਆਟੇ ਚੌਲ ਦੇ ਕੇ ਤੇ ਖੋਇਆ ਕੀ ਤੇ ਵਾਂਝੇ ਕਿੱਥੋਂ ਰਹੇ ਅਸੀਂ?
ਇਹ ਸਰਕਾਰ
ਸਾਡੇ ਲੋਕਾਂ 'ਚ ਵੀ ਕਮੀ ਹੈਗੀ ਨਾ, ਸਾਡੇ ਲੋਕਾਂ 'ਚ ਕਮੀ ਹੈ।
ਵੇਖੋ ਜੀ, ਬੇਨਤੀ ਬੇਨਤੀ
ਦੇਖੋ, ਜਿਹੜੀ ਸਰਕਾਰ ਆਉਂਦੀ ਆ ਉਹ ਵਾਅਦਾ ਲਾਰਾ ਇਹੋ ਜਿਹਾ ਲਾਉਂਦੀ ਆ, ਲੋਕ ਬਹਿਕਾਵੇ 'ਚ ਆ ਕੇ ਸਾਰੇ ਵੋਟਾਂ ਪਾ ਦਿੰਦੇ ਆ। ਲੋਕਾਂ ਨੂੰ ਖੜੋਣਾ ਪੈਣਾ ਵਾ, ਲੋਕਾਂ ਨੂੰ ਸਟੈਂਡ ਲੈਣਾ ਪੈਣਾ ਵਾ। ਸਾਨੂੰ ਸਹੂਲਤਾਂ ਨਹੀਂ ਚਾਹੀਦੀਆਂ, ਸਾਨੂੰ ਉਹ ਚੀਜ਼ਾਂ ਚਾਹੀਦੀਆਂ ਜੋ ਸਰਕਾਰਾਂ ਦੇ ਹੱਕ ਹੈ। ਜਿਸ ਤਰ੍ਹਾਂ ਵੀ ਸਾਨੂੰ ਹੈਲਥ ਚੰਗੀ ਮਿਲੇ, ਐਜੂਕੇਸ਼ਨ ਚੰਗੀ ਮਿਲੇ।
ਆਪਾਂ ਆਪਾਂ ਦੇਖੋ ਗੁਰਦੁਆਰੇ ਜਾਂਦੇ ਆ ਹਨਾ, ਰੋਜ਼ ਆਪਾਂ ਕਹਿੰਦੇ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਠੀਕ
ਹਾਂ,
ਵੰਡ ਸਕੋ।
ਹੈ।
ਆ ਸਿੱਖੀ ਦਾ ਇੰਨੀ ਕੁ ਫਲਸਫਾ ਹੈ, ਬਸ ਮੂਲ ਮੰਤਰ ਪੜ੍ਹ ਲਓ, ਉਹ ਰੱਬ ਐਨ ਨਜ਼ਾਰੇ ਨਾਲ ਚੜ੍ਹਦੀਆਂ ਕਲਾਂ 'ਚ ਰਹੋ। ਬੰਦੇ ਦੀ ਜ਼ਰੂਰਤ ਕੀ ਹੈ? ਰੋਟੀ, ਕੱਪੜਾ, ਮਕਾਨ। ਲੇਕਿਨ ਜਦੋਂ ਸਾਡੀਆਂ ਜ਼ਰੂਰਤਾਂ ਲਾਲਚ ਬਣ ਜਾਂਦੀਆਂ ਨੇ, ਹੁਣ ਆਪਾਂ ਜਦੋਂ ਆਲੇ ਦੁਆਲੇ ਦੇਖਦੇ ਹਾਂ, ਸਾਡੇ ਹਰ ਬੰਦਾ ਲੀਡਰ ਬਣਨਾ ਕਿਉਂ ਚਾਹੁੰਦਾ ਹੈ? ਉਹਦਾ ਕਾਰਨ ਕੀ ਹੈ? ਕਿਉਂਕਿ ਉੱਥੇ ਕਰਪਸ਼ਨ ਹੈ। ਮੈਂ ਬੱਤੀ ਸਾਲ ਆਰਮੀ 'ਚ ਜੌਬ ਕਰਕੇ ਆਇਆ। ਮੈਂ ਇੱਕ ਘਰ ਜੇ ਬਣਾਇਆ ਪੂਰੀ ਬੱਤੀ ਸਾਲ ਦੀ ਕਮਾਈ 'ਚ, ਉਹ ਵੀ ਲੋਨ ਲੈ ਕੇ ਬਣਾਇਆ। ਮੈਂ ਕੋਈ ਗਿਲਾ ਨਹੀਂ ਕਰ ਰਿਹਾ, ਬਟ ਇੱਥੇ ਤੁਹਾਡਾ ਲੀਡਰ ਜਦੋਂ ਪੋਲੀਟੀਸ਼ੀਅਨ ਜਾਂ ਕੋਈ ਸਰਕਾਰੀ ਮੁਲਾਜ਼ਮ ਹੈ, ਉਹ ਤਾਂ ਗੱਫੇ ਮਾਰ ਜਾਂਦਾ ਪੰਜ ਸੌ ਛੇ ਸੌ ਕਰੋੜ, ਮਤਲਬ ਕਮਾਲ ਹੋ ਗਈ ਯਾਰ। ਮਤਲਬ ਜਦ ਤੱਕ ਅਸੀਂ ਇਹ ਸਵਾਲ ਨਹੀਂ ਕਰਾਂਗੇ, ਸਾਡੇ 'ਚ ਕਦੇ ਬਦਲਾਅ ਨਹੀਂ ਆਊਗਾ।
ਨਹੀਂ ਹੋਊਗਾ
ਜੇ ਆਹ ਅਣਖ ਅਸੀਂ ਦਿਖਾ ਰਹੇ ਹਾਂ ਵੀ ਅਸੀਂ ਆਪ ਖੜੇ ਹੋ ਸਕਦੇ ਹਾਂ। ਮੈਂ ਤਾਂ ਇਹਨਾਂ ਨੂੰ ਕੱਲ੍ਹ ਚੈਨਲ ਵਾਲਿਆਂ ਨੂੰ ਇਹ ਕਹਿ ਰਿਹਾ ਸੀ, ਮੈਂ ਦਸ ਸਾਲ ਇੱਥੇ ਸਰਕਾਰ ਹੀ ਨਾ ਬਣਾਓ, ਆ ਚੁੱਪ ਕਰਕੇ ਡੀਸੀ ਡੀਸੀ ਨੂੰ ਕੰਮ ਤਾਂ ਕਰਨ ਦਿਓ। ਉਹ ਹੁਣ ਤਾਂ ਡੀਸੀ ਉੱਥੇ ਤੁਰਿਆ ਫਿਰਦਾ ਰਹਿੰਦਾ, ਉਹ ਪੋਲੀਟੀਸ਼ੀਅਨਸ ਦੇ ਮਗਰ ਮਗਰ ਹੀ ਆ।
ਜੀ।
ਤੁਸੀਂ ਸਰਕਾਰ ਬਣਾਓ ਹੀ ਨਾ, ਸਿੱਧੀ ਚਲਾ ਲਓ,
ਆ ਸਾਡੇ
ਸਰਦਾਰ
ਆਪਣੇ ਆਪਣੇ ਬੰਦੇ ਲਾ ਦਿਓ ਚਾਰ ਚਾਰ,
ਸਾਡੇ ਹੁਣ ਕੰਮ ਚੱਲ ਰਿਹਾ ਨਾ ਜੀ, ਆ ਜਿੰਨੀ ਮਿੱਟੀ ਪੈ ਰਹੀ ਆ, ਜਿੰਨਾ ਕੰਮ ਹੋ ਰਿਹਾ,
ਸਾਰਾ ਪੈਸਾ
ਆਪਾਂ ਹੀ ਕਰ ਰਹੇ ਹਾਂ,
ਇਹ ਸਾਰਾ ਮਨਰੇਗਾ 'ਚ ਪਵਾ ਕੇ ਉਹਨਾਂ ਨੇ ਫੇਰ ਪੈਸਾ ਖਾ ਜਾਣਾ ਜੀ।
ਫੇਰ ਪੈਸਾ ਖਾ ਜਾਣਾ।
ਸੱਚ ਹੈ ਇਹ, ਮਤਲਬ ਆ ਲੱਖਾਂ ਦੀ ਮਿੱਟੀ ਆ ਰਹੀ ਆ, ਆ ਇੱਥੇ ਸੇਵਾ 'ਚ ਰਹੀ ਆ, ਫ੍ਰੀ ਰਹੀ ਆ, ਕੰਮ ਲੋਕੀ ਫ੍ਰੀ ਕਰ ਰਹੇ, ਸੇਵਾ ਕਰ ਰਹੇ ਆ, ਪਰ ਇਹ ਸਾਰਾ ਤੁਸੀਂ ਦੇਖ ਲਿਓ ਲੱਖਾਂ ਰੁਪਈਆ ਉਹਨਾਂ ਨੇ ਪਾਸ ਕਰਾ ਕੇ ਖਾ ਜਾਣਾ।
ਨਹੀਂ। ਇਹ ਇਹ ਇੱਕ ਵੇਖੋ ਜੀ ਬੇਨਤੀ, ਜਦੋਂ ਮੈਂ ਨਿੱਕੇ ਨਿੱਕੇ ਹੁੰਦੇ ਸੀ ਤਾਂ ਆਪਾਂ ਸੁਣਦੇ ਕਿ ਚਾਲੀ ਤੋਂ ਪੰਤਾਲੀ ਹਜ਼ਾਰ ਬਿਜਲੀ ਬੋਰਡ ਦਾ ਮੁਲਾਜ਼ਮ ਸੀ ਤੇ ਪੰਦਰਾਂ ਤੋਂ ਵੀਹ ਹਜ਼ਾਰ ਐਸ ਤੁਸੀਂ ਦੇ ਪੀ ਡਬਲਯੂ ਮਹਿਕਮੇ ਦਾ। ਇਸ ਮੌਕੇ ਪੈਂਤੀ ਚਾਲੀ ਹਜ਼ਾਰ ਪੀ ਡਬਲਯੂ ਮਹਿਕਮੇ ਦੀ ਵੈਕੈਂਸੀ ਖਾਲੀ ਪਈ ਆ। ਬਿਜਲੀ ਬੋਰਡ ਸਾਰਾ ਮੇਰੇ ਇੱਕ ਇਲਾਕੇ ਦੇ ਸੱਠ ਪਿੰਡ ਨੇ ਤੇ ਪੰਜ ਮੁਲਾਜ਼ਮ ਆ ਜੀ, ਤੇ ਪੰਜ ਮੁਲਾਜ਼ਮ ਡਰਦੇ ਵਿਚਾਰੇ ਆਪਣੇ ਜਾਨਾਂ ਬਚਾਉਣ ਦੇ, ਕਹਿੰਦੇ ਕਿ ਅਸੀਂ ਐਂਡ ਤੇ ਬੈਠੇ ਆ। ਤੇ ਕਦੀ ਅਸੀਂ ਇੱਕ ਸੌ ਉੱਨੀ ਦੇ ਪਾਜੀ ਦੀ ਕਾਲ, ਕਦੀ ਧਰਨਾ ਲਾ ਦੀਦਾ। ਧਰਨਾ ਜਿਹੜਾ ਨਾ ਲਾਉਣਾ ਸਾਡਾ ਕੰਮ ਹੋ ਗਿਆ। ਅਸੀਂ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਤੁਹਾਡੇ ਚੈਨਲ ਦੇ ਰਾਹੀਂ, ਕੱਲ੍ਹ ਮੁਕੇਰੀਆਂ ਦੇ ਅੱਗੇ ਜਥੇਬੰਦੀਆਂ ਫਿਰ ਧਰਨਾ ਲਾਉਣ ਵਾਲੀਆਂ ਇਕਾਹਠ ਰੁਪਈਏ ਪੰਜਾਹ ਪੈਸੇ ਲੈਣ ਵਾਸਤੇ। ਭਗਵੰਤ ਮਾਨ ਜੀ ਕਹਿੰਦਾ ਮੈਂ ਰੋਡ ਤੇ ਬਹਿਣ ਨਹੀਂ ਦੇਣੇ, ਡਾਂਗ ਫੇਰੂੰਗਾ। ਵੇਖੋ ਇਹ ਤੇਰੀ ਸਰਕਾਰ ਆਈ ਹੈ ਨਾ, ਇਹ ਮੈਂ ਭਗਵੰਤ ਬੁੱਚਰ ਦੇ ਨਾਲੋਂ ਹੀ ਮਾੜੀ ਕਹੂੰਗਾ, ਇਹ ਜਿਹੜਾ ਭਗਵੰਤ ਬੁੱਚਰ ਆ, ਕਿਉਂਕਿ ਇਹਨੂੰ ਇੰਨਾ ਨਹੀਂ ਪਤਾ ਲੱਗਾ ਵੀ ਲੋਕਾਂ ਨੂੰ ਕਿੱਦਾਂ ਆਪਣੇ ਰਾਜ ਜਿਹੜੀਆਂ ਦੂਜੀਆਂ ਸਰਕਾਰਾਂ ਸੀ ਘੱਟ ਤੋਂ ਘੱਟ ਇੰਨਾ ਹੈਗਾ ਸੀ। ਅਸੀਂ ਤੁਹਾਨੂੰ ਦੱਸਦੇ ਵੀ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਧਰਨਾ ਲਾਇਆ ਤੇ ਬਾਦਲ ਦੀ ਸਰਕਾਰ ਸੀ, ਤੇ ਚਲੋ ਚੰਗਾ ਨਹੀਂ ਉਹਨੂੰ ਕਹਿੰਦੇ, ਮੈਂ ਨਾ ਉਹਨੂੰ ਅੱਜ ਤੱਕ ਵੋਟ ਪਾਈ ਜੀ, ਮੈਂ ਕਾਂਗਰਸੀ ਬੰਦਾ ਵਾਂ, ਮੈਂ ਹੁਣ ਵੀ ਕਹਿ ਦਿੰਦਾ। ਮੈਂ ਉੱਥੇ ਜਾ ਕੇ ਨਾ ਅਸੀਂ ਗਏ ਇੱਥੋਂ ਗੱਡੀਆਂ ਲੈ ਕੇ ਚੰਡੀਗੜ੍ਹ, ਮੀਟਿੰਗ ਕੀਤੀ। ਅਸੀਂ ਕਿਹਾ ਬਾਦਲ ਸਾਹਿਬ ਅਸੀਂ ਇਸ ਕੰਮ ਵਾਸਤੇ ਆਏ ਹਾਂ, ਤੇ ਕਹਿੰਦਾ ਵੀ ਇੰਨੀ ਤਰੀਕ ਨੂੰ ਪੈਸੇ ਪੈ ਜਾਣਗੇ। ਅਸੀਂ ਕਿਹਾ ਬਿਲਕੁਲ ਨਹੀਂ, ਸਾਡੀ ਗੱਡੀ ਤੇਲ ਹੈ ਨਹੀਂ। ਕਹਿੰਦਾ ਆਪਣੇ ਲੀਡਰ ਨੂੰ ਕਹਿੰਦਾ ਪੰਪ ਤੇ ਗੱਡੀਆਂ ਲੈ ਜਾ, ਇਹਨਾਂ ਨੂੰ ਤੇਲ ਪਵਾ ਕੇ ਭੇਜ, ਰੋਟੀ ਖਵਾ ਕੇ ਭੇਜ। ਇਹ ਭਗਵੰਤ ਮਾਨ ਦੀ ਕੋਠੀ ਅੱਗੇ ਧਰਨਾ ਲਾਉਣ ਜਾਂਦੇ ਆ, ਛੇ ਕਿਲੋਮੀਟਰ ਪਿੱਛੇ ਡੱਕਾ ਲਵਾ ਦਿੰਦਾ। ਗੱਲ ਤੇ ਕਰਿਆ, ਸਾਡੇ ਵਿੱਚੋਂ ਹੀ ਨਿਕਲਿਆ, ਸਾਡੇ ਨਾਲ ਹੀ ਧਰਨਿਆਂ 'ਚ ਖਲੋਤਾ। ਇਹਨੂੰ ਜਿਹੜੀ ਵੋਟ ਬਣੀ ਆ ਤੇ ਸਰਕਾਰ ਬਣੀ ਆ, ਕੇਜਰੀਵਾਲ ਦੇ ਮੂੰਹ ਨੂੰ ਨਹੀਂ ਬਣੀ, ਭਗਵੰਤ ਮਾਨ ਦੇ ਮੂੰਹ ਨੂੰ ਸਰਕਾਰ ਬਣੀ ਆ। ਤੇ ਇਹ ਬਦਲਾਅ ਲੋਕ ਚਾਹੁੰਦੇ ਸੀ। ਅਸੀਂ ਆਪ ਵੋਟ ਜਿਹੜੇ ਕਾਂਗਰਸੀ ਬੰਦੇ ਸੀ, ਆਪ ਇਹਨਾਂ ਨੂੰ ਵੋਟਾਂ ਪਾਤੀਆਂ ਵੀ ਬਦਲਾਅ ਆਉਣ ਲੱਗਾ, ਬੱਚਿਆਂ ਨੂੰ ਨੌਕਰੀ ਮਿਲੂ। ਇਹਨੂੰ ਇੱਕ ਵਾਅਦੇ ਤੇ ਨਹੀਂ ਉਤਰਿਆ। ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ ਕਿਸੇ ਨੂੰ ਲਾ ਪਾ ਕੇ ਵੀ ਉਹ ਮਾੜਾ ਚੰਗਾ, ਪਰ ਬੇਨਤੀ ਇਹ ਸੀ ਤੁਹਾਡੇ ਚੈਨਲ ਰਾਹੀਂ, ਤੁਸੀਂ ਬਹੁਤ ਸਾਡਾ ਟਾਈਮ ਲਿਆ, ਵਧੀਆ ਗੱਲ ਆ, ਕੋਈ ਤੁਹਾਡੇ ਕੋਲ ਵੀ ਟਾਈਮ, ਸਾਡੇ ਕੋਲ ਵੀ ਟਾਈਮ ਆ, ਕਿਉਂਕਿ
ਸਾਨੂੰ ਇੱਕ ਚੀਜ਼ ਕਰਨ ਦੀ ਲੋੜ ਹੈ, ਜੇ ਤਾਂ ਅਸੀਂ ਉਹ ਸਮਝ ਜਾਵਾਂਗੇ ਪੰਜਾਬੀ, ਨਾ ਅਸੀਂ ਕਾਂਗਰਸੀ ਹਾਂ, ਨਾ ਅਸੀਂ ਅਕਾਲੀ, ਨਾ ਅਸੀਂ ਆਪ, ਸੁਣ ਲਓ ਮੇਰੀ ਗੱਲ, ਨਾ ਬੀਜੇਪੀ।
ਹਾਂ, ਉਹ ਅਸੀਂ ਸਮਝ ਗਏ ਹੁਣ
ਜੇ ਭਲਾ ਕਰਨਾ ਤਾਂ ਅਸੀਂ ਹੈਗੇ ਆ ਪੰਜਾਬੀ, ਅਸੀਂ ਹੈਗੇ ਆ ਪੰਜਾਬ ਵਾਲੇ। ਜਿੱਦਣ ਆਪਾਂ ਬਟਣਾ ਬੰਦ ਹੋ ਜਾਂਗੇ, ਜਿੱਦਣ ਤੁਸੀਂ ਇਕੱਠੇ ਹੋ ਗਏ, ਉਦਣ ਇਹ ਪ੍ਰਸ਼ਾਸਨ ਸਾਰਾ ਸੂਤ ਹੋ ਜੂ। ਇਹ ਜਿਹੜੀ ਅਣਖ ਆ ਨਾ, ਇਹ ਅਣਖ ਦਾ ਮਤਲਬ ਇਹ ਹੁੰਦਾ ਵੀ ਆਪਾਂ ਆਪਦੇ ਇਮਾਨਦਾਰੀ ਤੇ ਖੜੇ ਹੋਈਏ, ਪੈਰਾਂ ਤੇ ਖੜੇ ਹੋਈਏ, ਠੀਕ ਹੈ?
Bela, Baharampur Road, Gurdaspur Road, then sharp right onto Bela, Baharampur Road.
ਔਰ ਆਪਾਂ ਛੋਟੀਆਂ ਚੀਜ਼ਾਂ ਦੇ ਉੱਤੇ ਨਾ ਬਟੀਏ। ਔਰ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਕੋਈ ਕੱਲ ਮੰਨ ਲਓ ਗਰੀਬ ਤਬਕਾ ਹੈਗਾ ਜਾਂ ਗਰੀਬ ਪਰਿਵਾਰ ਹੈ, ਉਹਨੂੰ ਆਪਾਂ ਪਿੰਡ ਵਾਲੇ ਸਾਂਭੀਏ, ਇੱਕ ਦੂਏ ਦਾ ਆਪਾਂ ਖਿਆਲ ਕਰੀਏ, ਜਿਹਨੂੰ ਅਸੀਂ ਭਾਈਚਾਰਾ ਕਹਿੰਦੇ ਆ। ਹੁਣ ਜ਼ਿਆਦਾ ਤੌਰ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਭਾਈਚਾਰਾ ਦਿਖਾਉਣ ਦੀ ਖਾਤਰ ਹੋ ਗਿਆ, ਇਹਨੂੰ ਇੰਪਲੀਮੈਂਟ ਕਰਨ ਦੀ ਲੋੜ ਹੈ। ਜਿੱਦਣ ਆਪਾਂ ਇਹ ਠੀਕ ਹੋ ਜਾਂਗੇ, ਮੈਂ ਕਹਿੰਦਾ ਤੁਹਾਨੂੰ ਕੋਈ ਨਹੀਂ ਆਪਣਾ ਨੁਕਸਾਨ ਕਰ ਸਕਦਾ।
ਇਹ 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 ਜੀ ਚਲੋ ਤੁਹਾਡੇ ਵਾਲੀ ਗੱਲ ਸਹੀ ਆ, ਪਰ ਮੈਂ ਇਹ ਗੱਲ ਤਾਂ ਬੋਲਣਾ ਸੀ ਵੀ ਅਸੀਂ ਪੰਜਾਬੀ ਉਹ ਵਾਂ, ਸੋ ਛਿੱਤਰ ਵੀ ਖਾਣ ਡਿਆ, ਸੋ ਗੰਢਾ ਵੀ ਖਾਧਾ। ਹੁਣ ਫਿਰ ਆ ਕੇ ਫਿਰ ਆਪਣੇ ਕਿੱਲੇ ਤੇ ਆ ਗਏ ਨਾ। ਹੁਣ ਜਦੋਂ ਹੜ੍ਹਾਂ ਦੀ ਦੋ ਵਾਰੀ ਮਾਰ ਪੈ ਗਈ, ਪਤਾ ਲੱਗ ਗਿਆ ਵੀ ਕੋਈ ਨਹੀਂ ਸਾਡਾ। ਹੁਣ ਹੁਣ ਸਾਡੇ ਆਪਣੇ ਭਰਾ ਬਣੇ ਆ। ਤੁਸੀਂ ਚੰਡੀਗੜ੍ਹੋਂ ਆਣ ਕੇ ਸਾਡੀ ਸਾਰ ਲੈਣ ਦੇ ਹੋ, ਕੋਈ ਸਾਨੂੰ ਅਮਰੀਕਾ ਤੋਂ ਆਣ ਕੇ ਸਾਰ ਲੈਣ ਡਿਆ, ਕੋਈ ਕੈਨੇਡਾ ਤੋਂ ਆਣ ਕੇ ਸਾਰ ਲੈਣ ਡਿਆ। ਪਰ ਸਾਡੇ ਕੋਲ ਸਰਕਾਰ ਵੀ ਡਰਦੀ, ਡੀਸੀ ਵੀ ਡਰਦਾ, ਸਾਨੂੰ ਤੇ ਪਤਾ ਹੀ ਨਹੀਂ ਸੀ। ਪਰ ਜਾਗਰਤ ਕਿਹਨੇ ਕੀਤਾ? ਤੁਹਾਡੇ ਚੈਨਲ ਵਾਲੇ ਨੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਜੇ ਚਾਹੀਏ ਤਾਂ ਇੱਥੇ ਦੋਹਾਂ ਮਿੰਟ ਡੀਸੀ ਨੂੰ ਸੱਦ ਸਕਦੇ ਹਾਂ, ਐਸਡੀਐਮ ਨੂੰ ਸੱਦ ਸਕਦੇ ਹਾਂ, ਤਹਿਸੀਲਦਾਰ ਨੂੰ ਸੱਦ ਸਕਦੇ ਹਾਂ, ਪਰ ਦਿਖਾਇਆ ਕਿਹਨੇ? ਇਹ ਤੁਹਾਡੇ ਚੈਨਲ ਵਾਲੇ ਨੇ ਜਾਗਰਤ ਕੀਤਾ ਨਾ, ਤੁਸੀਂ ਧੜਿਆਂ 'ਚ ਵੰਡੇ ਰਹੋ। ਇੱਥੇ ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਇਹ ਬਹੁਤੀ ਲੰਮੀ ਖਬਰ ਚੱਲਣੀ ਨਹੀਂ ਚੱਲਣੀ, ਪਰ
ਨਹੀਂ, ਸਾਰੀ ਚੱਲੇਗੀ। ਇੱਕ ਚੀਜ਼ ਮੈਂ ਦੇਖ ਰਿਹਾ ਸੀ, ਅਸਮਾਨ 'ਚ ਬਹੁਤ ਵਧੀਆ ਇੱਕ ਇਸ ਵਕਤ ਤਸਵੀਰ ਆ ਰਹੀ ਹੈ ਵੀ ਬੱਦਲ ਖਿੰਡ ਗਏ ਨੇ ਤੇ ਸੂਰਜ ਅ, ਚਮਕਦਾ ਪਿਆ ਹੈ। ਇਹ ਦੱਸੋ ਕਿ ਹੁਣ ਪਾਣੀ ਘਟਿਆ Beas ਦਰਿਆ 'ਚ?
ਹਾਂਜੀ, ਪਾਣੀ ਦਾ ਪੱਧਰ ਜਿਹੜਾ ਉਹ ਕਾਫੀ ਘਟਿਆ ਹੋਇਆ ਵਾ, ਪਰ ਫਿਰ ਵੀ ਸਾਨੂੰ ਮੈਸੇਜ ਮੋਬਾਈਲ ਤੇ ਆ ਰਹੇ ਆ, ਅਲਰਟ ਕੀਤਾ ਜਾ ਰਿਹਾ ਕਿ ਜਿਹੜੀ ਭਾਰੀ ਬਰਸਾਤ ਹੈ ਅਗਲੇ ਚੌਵੀ ਘੰਟਿਆਂ 'ਚ ਬਹੁਤ ਹੋ ਸਕਦੀ ਹੈ। ਤੇ ਸਾਡੇ ਦਿਲ ਸਾਰਿਆਂ ਦੇ ਡਰੇ ਹੋਏ ਆ ਫਿਰ ਵੀ ਕਿ ਬਾਰਿਸ਼ ਜੇ ਜ਼ਿਆਦਾ ਹੋ ਗਈ, ਪਹਾੜਾਂ 'ਚ ਤੇ ਹੋ ਹੀ ਰਹੀ ਹੈ, ਜਦੋਂ ਪਹਾੜਾਂ 'ਚ ਜ਼ਿਆਦਾ ਬਾਰਿਸ਼ ਹੁੰਦੀ ਤਾਂ ਖਤਰਾ ਤਾਂ ਸਾਡੇ ਵਾਸਤੇ ਉਹੀ ਬਣਦਾ ਨਾ, ਤੇ ਕਦੋਂ ਵੀ ਪਾਣੀ ਕਿੰਨਾ ਵੀ ਆ ਸਕਦਾ। ਇਸ ਕਰਕੇ ਆਪਾਂ ਚੁਕੰਨੇ ਹੋ ਕੇ ਕੰਮ ਕਰ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਜੀ। Thank you ਜੀ, thank you.